ਆ ਲਓ ਫੜੋ। ਮੈਂ ਤੁਹਾਨੂੰ ਇਹ ਨਹੀਂ ਕਿਹਾ ਕਿ ਉਹਨੂੰ ਨਿਊਟਰੀ ਨਾ ਦਿਓ, ਜਾਓ ਦੇਖ ਕੇ ਆਓ।
ਉਹ ਸੱਚ ਮੇਰੀ ਗੱਲ ਸੁਣ, ਉਹ ਮੈਨੂੰ ਮਾਲਕ ਮਾਲਕ ਮਕਾਨ ਦਾ ਫੋਨ ਆਇਆ ਸੀ ਤੇ ਉਹ ਕਿਰਾਇਆ ਮੰਗਣ ਦੇ ਸੀ, ਤੇ ਮੈਂ ਜਿਹੜੇ ਥੋੜੇ ਜਿਹੇ ਪੈਸੇ ਫੜਾਏ ਸੀ ਉਹ ਦਿੱਤੇ ਨਹੀਂ ਮਾਲਕਾਂ ਨੂੰ?
ਉਹ ਵਾਲੇ ਪੈਸੇ ਉਹ ਨਾ ਉਹ ਮੇਰੇ ਕੋਲ ਵਰਤੇ ਗਏ ਆ। ਤੁਹਾਨੂੰ ਮੈਂ ਦੱਸਾਂ, ਜਦੋਂ ਮੈਂ ਉੱਧਰ ਹੈਗੀ ਸਾਂ ਨਾ, ਤੇ ਮੈਂ ਨਾ ਰਜਾਈਆਂ ਨਹੀਂ ਚੱਲਣ ਦੀਆਂ ਨਵੀਆਂ ਹਲਕੀਆਂ ਹਲਕੀਆਂ, ਮੈਂ ਉਹ ਕਿਸ਼ਤਾਂ ਤੇ ਲੈ ਲਈਆਂ ਸੀ ਤੇ ਉਹਦੇ ਪੈਸੇ ਦਿੱਤੇ ਹੀ ਤੇ ਥੋੜੇ ਜਿਹੇ ਰਹਿ ਗਏ। ਉਹਦਾ ਮੈਨੂੰ ਫੋਨ ਆਇਆ ਸੀ ਵੀ ਦੀਦੀ ਦੇ ਜਾਓ, ਤੇ ਉਹ ਮੈਂ ਪੈਸੇ ਉਹਨਾਂ ਨੂੰ ਕਿਸ਼ਤਾਂ ਵਾਲੇ ਨੂੰ ਦੇ ਆਈ ਹਾਂ।
ਉਹ ਤੇਰਾ ਦਿਮਾਗ ਸਹੀ ਹੈਗਾ ਵਾ? ਮੈਨੂੰ ਇਹ ਦੱਸ, ਉਹਨਾਂ ਦਾ ਕਿਰਾਇਆ ਕਿੱਥੋਂ ਦੇਣਾ ਈ? ਜੇ ਉਹਨਾਂ ਨੂੰ ਕਿਰਾਇਆ ਨਾ ਨਾ ਦਿੱਤਾ ਤਾਂ ਉਹਨਾਂ ਨੇ ਕੱਢ ਕੇ ਬਾਹਰ ਮਾਰਨਾ ਵਾ। ਉਹਨਾਂ ਨੇ ਮੇਰੇ ਨਾਲ ਪਹਿਲਾਂ ਹੀ ਸ਼ਰਤ ਰੱਖੀ, ਜਿੱਦਣ ਭਾਜੀ ਤੁਹਾਡਾ ਕਿਰਾਇਆ ਲੇਟ ਹੋਇਆ ਉਦੋਂ ਤੁਸੀਂ ਆਪ ਹੀ ਚੱਲ ਜਿਓ, ਸਾਨੂੰ ਬੋਲਣ ਤੇ ਮਜਬੂਰ ਨਾ ਕਰਿਓ। ਹੁਣ ਦੱਸ ਮੈਂ ਕਿਹੜੇ ਮੂੰਹ ਨਾਲ ਉਹਨਾਂ ਨੂੰ ਜਵਾਬ ਦੇਵਾਂ?
ਮੈਂ ਤੁਹਾਨੂੰ ਕਹਿਣੀ ਆ ਨਾ, ਦੇ ਦਿਓ ਇੱਕ ਦੋ ਦਿਨਾਂ ਤੱਕ, ਕੋ ਵਰਤੇ ਗਏ ਤੁਹਾਡੇ ਰੱਖੇ ਸੀ।
ਨਹੀਂ ਤੇ ਮੈਂ ਉੱਥੇ ਰੁੱਖ ਲਾਇਆ ਵਾ ਜਿਹੜਾ ਝਾੜ ਕੇ ਪੈਸੇ ਦੇ ਦਾਂਗਾ? ਦੱਸ, ਅੱਗੇ ਤੇ ਮੈਂ ਉਹਨਾਂ ਕੋਲ ਐਡਵਾਂਸ ਫੜੇ, ਅੱਗੇ ਤੇ ਪੰਦਰਾਂ ਦਿਨ ਦੇ ਪੈਸੇ ਦੇਣ ਦੇ ਆ। ਤੈਨੂੰ ਦੱਸੀ ਵੀ ਸਾਰੀ ਗੱਲ, ਜੇ ਤੈਨੂੰ ਨਾ ਹਕੀਕਤ ਪਤਾ ਹੋਵੇ ਫੇਰ ਹੀ ਆ। ਹੁਣ ਬੋਲਦੀ ਨਹੀਂ ਆ। ਇੱਕ ਗੱਲ ਹੋਰ, ਉਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਤੁਸੀਂ ਲੜ ਕੇ ਨਿਕਲ ਗਏ ਜੇ, ਉਹਨਾਂ ਨੂੰ ਸਾਰੇ ਘਰ ਦਾ ਭੇਦ ਚਲਾ ਗਿਆ ਵਾ। ਹੁਣ ਦੱਸ, ਇੱਕ ਗੱਲ ਹੋਰ ਕਹਿੰਦੇ ਆ, ਉਹ ਕਹਿੰਦੇ ਸਾਰਾ ਦਿਨ ਤੇ ਤੇਰੀ ਘਰ ਦੀ ਫੋਨ ਤੇ ਲੱਗੀ ਰਹਿੰਦੀ। ਮੈਨੂੰ ਇਹ ਦੱਸ, ਕਿਹਦੇ ਨਾਲ ਫੋਨ ਤੇ ਲੱਗੀ ਰਹਿੰਦੀ ਆ?
ਮੇਰਾ ਕੌਣ ਹੈਗਾ ਵਾ? ਭਾਬੀ ਦੇ ਇੱਕ ਹੈਗੀ ਆ, ਭਾਬੀ ਦਾ ਫੋਨ ਆ ਜਾਂਦਾ ਤੇ ਮੈਂ ਸੁਣ ਲੈਂਦੀ ਆ। ਕੀ ਉਹਨਾਂ ਨੇ ਮੇਰੇ 'ਚ ਵੇਖਿਆ ਵਾ ਜਿਹੜਾ ਮੈਂ ਫੋਨ ਕਰਦੀ ਆ?
ਨਹੀਂ, ਬੰਦਾ ਪੁੱਛੇ ਤੂੰ ਨਿੱਕੀ ਨਿੱਕੀ ਗੱਲ ਆਪਣੀ ਭਾਬੀ ਨੂੰ ਪਹੁੰਚਾਉਣੀ ਆ, ਇੱਥੇ ਆ ਹੋ ਗਿਆ, ਇੱਥੇ ਆ ਹੋ ਗਿਆ। ਉਧਰ ਦਾ ਖਹਿੜਾ ਛੱਡ ਦੇ ਹੁਣ, ਉਧਰ ਧਿਆਨ ਘੱਟ ਦੇ। ਜੇ ਤੂੰ ਚਾਹੁੰਦੀ ਆ ਨਾ ਤੇ ਤੇਰੀ ਭਾਬੀ ਕੋਈ ਮਦਦ ਕਰੇਗੀ, ਕੋਈ ਕਿਸੇ ਦੀ ਮਦਦ ਨਹੀਂ ਕਰਦਾ।
ਮੇਰੀ
ਲੱਗੀ ਸਮਝ?
ਮੇਰੀ ਗੱਲ ਸੁਣੋ, ਮੈਨੂੰ ਆਪਣੇ ਭਰਾ ਭਰਜਾਈ ਤੇ ਪੂਰਾ ਮਾਣ ਆ, ਕਿਉਂ ਨਹੀਂ ਮਦਦ ਕਰਨਗੇ ਮੇਰੇ? ਅੱਜ ਮੈਂ ਕਵਾਂ, ਅੱਜ ਉਹ ਭੱਜੇ ਹੁੰਦੇ ਮੇਰੇ ਵਾਸਤੇ। ਤੇ ਦੂਜੀ ਇਹ ਗੱਲ, ਜਿੱਥੇ ਮਾਂ ਪਿਓ ਨਾ ਨਾ ਤੇ ਪਾਪਾ ਭਰਾ ਭਰਜਾਈ ਫਰਜ਼ ਨਿਭਾਉਂਦੇ ਆ, ਤੇ ਮੇਰੀ ਭਾਬੀ ਮਾਵਾਂ ਦੇ ਬਰਾਬਰ ਆ, ਤੇ ਮੈਂ ਉਹਨੂੰ ਫੋਨ ਕਰਨਾ ਵਾ, ਹਾਲ ਚਾਲ ਪੁੱਛਣਾ ਹੈ। ਉਹਨੇ ਮੈਨੂੰ ਪੁੱਛਣਾ ਤੇ ਮੈਂ ਉਹਨੂੰ ਪੁੱਛਣਾ ਵਾ।
ਮੈਨੂੰ ਪਤਾ ਵਾ ਤੇਰਾ ਭਰਾ ਭਰਜਾਈ ਕਿੰਨਾ ਕੁ ਫਰਜ਼ ਨਿਭਾਉਂਦੇ ਆ। ਮੈਂ ਕਹਿੰਦਾ ਚਾਹ ਨਾਲ ਇੱਕ ਬਿਸਕੁਟ ਕੀ ਧਰ ਦਿੰਦਾ, ਵੀਹ ਵੀਹ ਗੱਲਾਂ ਸੁਣਾਉਂਦੇ ਆ ਨਾਲ, ਉਹ ਬਿਸਕੁਟ ਖਾਣੇ ਅੰਦਰ ਮੁਸ਼ਕਲ ਹੋ ਜਾਂਦੇ ਆ, ਗੱਲਾਂ ਕਰਦੀਆਂ ਤੂੰ।
ਜਾਓ ਜਾਓ, ਜਾ ਕੇ ਫੜਾ ਕੇ ਆਓ। ਅੱਡੇ ਫਾਡੇ ਜਦੋਂ ਦੇ ਆਏ ਜੇ ਲੈਣ ਦੇ ਮੇਰੇ।
ਯਾਰ ਜਦੋਂ ਦੇ ਮੇਰੀ ਗੱਲ ਸੁਣ, ਜਦੋਂ ਦੇ ਆਪਾਂ ਇਸ ਘਰ ਦੇ ਵਿੱਚ ਆਏ ਆ, ਬਸ ਉਦੋਂ ਦੀ ਸਾਡੀ ਲੜਾਈ ਹੁੰਦੀ, ਪਤਾ ਨਹੀਂ ਕਿਹੜੀ ਗੱਲ ਹੁੰਦੀ ਆ।
ਮੇਰੀ ਵੀ ਖਾਣੀ ਹਰਾਮ ਕੀਤੀ ਹੈ, ਠੰਡੀ ਕਰ ਦਿੱਤੀ ਸਾਰੀ।
ਆ ਵੇਖ ਲੈ ਇੱਕ ਪੈਸੇ ਦੀ ਕਦਰ, ਹੁਣ ਪਤਾ ਲੱਗਾ ਵਾ ਕਿ ਪੈਸੇ ਦੀ ਕਦਰ ਕਿਸ ਤਰ੍ਹਾਂ ਕਰੀਦੀ ਆ। ਹੁਣ ਮੈਂ ਦੇ ਕੇ ਆਵਾਂ ਤੇ ਆਣ ਕੇ ਖਾਣਾ ਵਾ, ਤੇ ਥੋੜਾ ਜਿਹਾ ਸਹੀ ਹੋ, ਮੂੰਹ ਆਪਣਾ ਸਹੀ ਕਰ।
ਨਹੀਂ ਨਹੀਂ ਨਹੀਂ, ਜਾ ਜਾ, ਆਪਣੇ ਭਰਾ ਨਾਲ ਹੀ ਖਾ ਲਿਓ ਉੱਥੇ ਬਹਿ ਕੇ।
ਹੁਣ ਪੈਸਿਆਂ ਦਾ ਇੰਤਜ਼ਾਮ ਕਰਾਂ ਨਾਲੇ।
ਫੇਰ ਕਹੋਗੇ ਖਾਣ ਨਹੀਂ ਦਿੰਦੀ। ਪਾਈ ਹੈ ਜ਼ਿਆਦਾ ਤੁਹਾਡੀ, ਉੱਥੇ ਖਾ ਕੇ ਆਇਓ। ਮੇਰੀ ਵੀ ਹਰਾਮ ਕਰ ਦਿੱਤੀ ਆ ਸਾਰੀ, ਫੜ ਕੇ ਠੰਡੀ ਕਰ ਦਿੱਤੀ। ਆ ਕੇ ਵੀਹ ਵੀਹ ਗੱਲਾਂ ਕਰ ਗਏ ਮੈਨੂੰ। ਦਿਨ ਨਹੀਂ ਬੋਲਿਆ ਮਾਂ ਨਾ ਤੇ ਕਿੰਨਾ ਹੋਇਆ ਵਾ, ਤੇ ਮੇਰੀ ਭਰਜਾਈ ਦਾ ਫੋਨ ਆਉਂਦਾ ਤੇ ਉਹ ਨਹੀਂ ਬਰਦਾਸ਼ਤ ਹੁੰਦਾ। ਕਿਉਂ ਨਾ ਕਰਾਂ ਗੱਲਾਂ? ਮੈਂ ਗਲੀ ਗੁਆਂਢ ਨਾ ਕਰਦੀ ਆ, ਆਪਣੀ ਭਰਜਾਈ ਨਾ ਕਰਨੀ ਆ, ਸਾਰਾ ਦੁੱਖ ਸੁੱਖ ਕਰਨਾ ਮੈਂ। ਰੋਕ ਕੇ ਵਿਖਾਏ ਮੈਨੂੰ ਕੌਣ ਵਿਖਾਉਂਦਾ ਵਾ? ਹਰ ਵਾਰੀ ਬਸ ਲੜਦੇ ਹੀ ਰਹਿੰਦੇ ਮੇਰੇ ਨਾਲ।
ਲੈ ਉਹ ਰਾਣੇ, ਉਹ ਮੈਂ ਤੇਰੇ ਵੱਲ ਹੀ ਚੱਲਿਆ ਸੀ ਯਾਰ।
ਉਹ ਭਾਜੀ। ਅੱਛਾ,
ਹਾਂ, ਤੂੰ ਇੱਧਰ ਕਿੱਧਰ?
ਮੈਂ ਇੱਥੇ ਮੇਰਾ ਕੰਮ ਚੱਲਿਆ ਸੀ, ਆ ਜਾਓ ਚੱਲਦੇ ਘਰੇ ਚੱਲਦੇ ਆ।
ਉਹ ਨਹੀਂ ਯਾਰ, ਹੁਣ ਮੈਂ ਘਰ ਕੀ ਚੱਲਣਾ ਵਾ, ਤੈਨੂੰ ਪਤਾ ਵਾ ਮੈਂ ਸੀਮਾ ਮੈਨੂੰ ਉਡੀਕਦੀ ਪਈ ਆ ਤੇ ਮੈਂ ਨਿਊਟਰੀ ਖਾਧੀ ਨਹੀਂ ਆ, ਮੰਮੀ ਨੇ ਨਿਊਟਰੀ ਪਾ ਕੇ ਭੇਜੀ ਆ।
ਹਾਂ। ਅੱਛਾ, ਤੁਸੀਂ ਮੰਮੀ ਨੂੰ ਕਦੋਂ ਮਿਲ ਕੇ ਆਏ ਹੋ?
ਉਹ ਮੰਮੀ ਨੂੰ ਯਾਰ ਕਿੱਥੇ ਮਿਲਿਆ, ਮੰਮੀ ਨੂੰ ਵੀ ਉਹਨੇ ਸਾਡੇ ਗਲੀ 'ਚ ਸੋਨੂ ਮੁੰਡਾ ਨਹੀਂ ਸੀ, ਉਹਨੇ ਘਰ ਦੱਸਿਆ ਵੀ ਲੱਕੀ ਭਾਜੀ ਇੱਧਰ ਰਹਿੰਦੇ ਲਾਗੇ ਹੀ, ਤੇ ਨਿਊਟਰੀ ਮੈਨੂੰ ਫੜਾ ਗਿਆ ਤੇ ਕਹਿੰਦੇ ਸੀ ਤੂੰ ਵਿੱਚੋਂ ਕੱਢ ਕੇ ਤੇ ਬਾਕੀ ਅੱਧੀ ਸੀ- ਰਾਣੇ ਨੂੰ ਦੇ ਆਈ, ਤੇ ਮੈਨੂੰ ਤੇ ਤੁਹਾਡੇ ਘਰ ਦਾ ਪਤਾ ਸੀ ਤੇ ਮੈਂ ਤੁਹਾਡੇ ਵੱਲ ਹੀ ਤੁਰਿਆ ਆਉਂਦਿਆ ਹਾਂ।
ਆਹੋ। ਅੱਛਾ ਅੱਛਾ। ਅੱਛਾ
ਆ ਫੜ ਯਾਰ, ਇਹ 'ਚ ਨਾ ਵੇਖ ਲਾ, ਆਪਾਂ ਭਾਵੇਂ ਵੱਖਰੇ ਵੱਖਰੇ ਆ ਤੇ ਮੰਮੀ ਵੇਖ ਲਾ ਸਾਡਾ ਕਿੰਨਾ ਧਿਆਨ ਰੱਖਦੇ ਆ।
ਅੱਛਾ, ਤੇ ਤੁਸੀਂ ਘਰੇ ਆ ਜਾਓ, ਕੋਈ ਗੱਲ ਨਹੀਂ। ਹੋਰ ਵੇਖ ਲਓ। ਚਲੋ
ਮੰਮੀ ਨੂੰ ਅਜੇ ਤੱਕ ਯਾਦ ਹੀ ਕਿ ਨਿਊਟਰੀ ਰਾਣੇ ਦੀ ਪਸੰਦ ਦੀ ਆ, ਤੇ ਵੇਖ ਲਾ ਉਹਨਾਂ ਨੇ ਤੇਰੇ ਨਾਲ ਨਾਲ ਮੈਨੂੰ ਵੀ ਭੇਜਤੀ ਤੇ ਮੈਨੂੰ ਇੰਨਾ ਵਧੀਆ ਲੱਗਾ ਨਾ। ਤੂੰ ਕਦੀ ਨਹੀਂ ਮਿਲਣ ਗਿਆ ਮੰਮੀ ਨੂੰ?
ਯਾਰ ਮੈਂ ਕਦੀ ਵੀ ਨਹੀਂ ਗਿਆ ਸੱਚੀ। ਮੇਰੀ ਗੱਲ ਸੁਣੋ, ਚਲੋ ਮੰਮੀ ਨੂੰ ਇੰਨਾ ਤਾਂ ਖਿਆਲ ਹੈਗਾ ਨਾ ਸਾਡਾ, ਹੋਰ ਨਹੀਂ ਤੇ ਗੁੱਸੇ ਭਾਵੇਂ ਹੈਗੇ ਸਾਡੇ ਨਾਲ।
ਮੈਂ ਮੈਂ ਤੈਨੂੰ ਦੱਸਣ ਲੱਗਾ ਸੀ, ਮੈਂ ਮੰਮੀ ਨੂੰ ਮਿਲਣ ਗਿਆ ਸੀ ਤੇ ਮੈਂ ਮੰਮੀ ਨੂੰ ਆਪਣੇ ਘਰ ਦਾ ਐਡਰੈਸ ਵੀ ਦਿੱਤਾ ਤੇ ਮੈਂ ਪੁੱਛਿਆ ਵੀ ਸੀ, ਮੈਂ ਕਿਹਾ ਰਾਣਾ ਨਹੀਂ ਮਿਲਣ ਆਇਆ?
ਹੂੰ।
ਕਹਿੰਦੇ ਨਹੀਂ ਆਇਆ। ਤੇ ਯਾਰ ਤੂੰ ਇੰਨਾ ਸੈਲਫਿਸ਼ ਹੋ ਗਿਆ ਵਾ, ਮੰਮੀ ਨੂੰ ਨਹੀਂ ਮਿਲਣ ਗਿਆ?
ਯਾਰ ਦਿਲ ਤੇ ਕਰਦਾ ਬੜਾ ਤੇ ਅੱਜ ਜਾਵਾਂ ਕੱਲ੍ਹ ਜਾਵਾਂ, ਪਰ ਜਾਇਆ ਨਹੀਂ ਹੁੰਦਾ। ਤੈਨੂੰ ਕੀ ਦੱਸਾਂ, ਮੈਂ ਸਾਰਾ ਦਿਨ ਕੰਮ ਲੱਭਣ ਦੇ ਵਿੱਚ ਹੀ ਬਿਜ਼ੀ ਰਹਿੰਦਾ ਵਾਂ। ਵੇਖਦਾ ਰਹਿੰਦਾ ਕਦੇ ਉੱਥੋਂ ਮਿਲ ਜੇ ਕੰਮ, ਪਰ ਕਿਤੇ ਮੈਨੂੰ ਗੱਲ ਹੀ ਨਹੀਂ ਬਣਦੀ। ਕੀ ਕਰਾਂ ਹੁਣ ਮੈਂ ਦੱਸ?
ਅੱਛਾ ਮੇਰੀ ਸੁਣ ਗੱਲ, ਇੱਕ ਖੁਸ਼ਖਬਰੀ ਹੋਰ, ਤੇਰੇ ਵਾਸਤੇ ਮੈਂ ਕੰਮ ਲੱਭ ਲਿਆ ਵਾ।
ਹਾਂ, ਲੱਭਿਆ ਜੇ?
ਹਾਂ, ਜਿੱਥੇ ਮੈਂ ਜੋਬ ਕਰਦਾ ਨਾ, ਬਸ ਦੋ ਕੁ ਗਲੀਆਂ ਛੱਡ ਕੇ ਤੇਰੀ ਫੈਕਟਰੀ ਆ।
ਅੱਛਾ, ਕੋਈ ਗੱਲ ਨਹੀਂ ਭਾਜੀ, ਕੰਮ ਜਿੱਦਾਂ ਦਾ ਮਰਜ਼ੀ ਹੋਵੇ ਤੇ ਕੰਮ ਲੱਭ ਲੈਣਾ, ਮੈਂ ਕਰ ਲੂੰਗਾ।
ਹਾਂ ਸਭ। ਨਹੀਂ ਯਾਰ, ਤੂੰ ਮੇਰੀ ਇੰਨੀ ਮਦਦ ਕੀਤੀ, ਤੈਨੂੰ ਪਤਾ ਨਾ ਛੋਟੇ ਹੁੰਦੇ ਤੂੰ ਕਿੰਨੀ ਮਦਦ ਕੀਤੀ ਮੇਰੀ। ਜਦੋਂ ਮੈਂ ਆਪਣੀ ਨੌਕਰੀ ਲੱਭਦਾ ਹਾਂ ਜਾਂ ਮੈਨੂੰ ਜਵਾਬ ਮਿਲਦਾ ਸੀ ਤੇ ਤੂੰ ਕਹਿੰਦਾ ਹੁੰਦਾ ਸੀ ਮੇਰੇ ਹੁੰਦਿਆਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ। ਤੈਨੂੰ ਯਾਦ ਆ ਜਦੋਂ ਕਹਿੰਦਾ ਸੀ ਕਿ ਕੋਈ ਨਹੀਂ, ਮੈਂ ਮਿੱਟੀ ਨਾਲ ਮਿੱਟੀ ਹੋ ਜਾਊਂਗਾ, ਮੈਂ ਛੇ ਮਹੀਨੇ ਸਾਲ ਹੋਰ ਲਾ ਲੂੰਗਾ, ਮਿਹਨਤ ਕਰ ਲੂੰਗਾ, ਤੁਹਾਡਾ ਖਰਚਾ ਵੀ ਚੁੱਕ ਲੂੰਗਾ, ਤੁਸੀਂ ਬਸ ਆਪਣਾ ਪੜ੍ਹਨ ਵੱਲ ਧਿਆਨ ਦਿਓ ਵੀ ਜਿਹੜੀ ਉੱਚੀ ਪੋਸਟ ਲੱਗ ਸਕੇ ਮੇਰੀ। ਤੇ ਯਾਰ ਮੈਂ ਉਹ ਗੱਲ ਕਿਵੇਂ ਭੁੱਲ ਸਕਦਾ ਵਾਂ?
ਸਹੀ ਗੱਲ ਭਾਜੀ, ਬਿਲਕੁਲ ਭਾਜੀ। ਪਤਾ ਨਹੀਂ ਉਹ ਦਿਨ ਕਿੱਥੇ ਚੱਲ ਗਏ ਆ। ਸੱਚੀ ਕਦੀ ਸੋਚਿਆ ਨਹੀਂ ਆਹ ਦਿਨ ਵੀ ਸਾਡੇ ਤੇ ਆ ਜਾਣਗੇ ਤੇ ਘਰ ਸਾਡਾ ਇਦਾਂ ਖੇਰੂ ਖੇਰੂ ਹੋ ਜਾਊਗਾ।
ਸਾਡੇ ਤੇ ਯਾਰ ਉਹੀ ਨਾ, ਸਾਡੇ ਤੇ ਪਰਿਵਾਰ ਤੇ ਨਾ ਕਿਸੇ ਦੀ ਨਜ਼ਰ ਹੀ ਲੱਗ ਗਈ ਭੈੜੀ। ਕਿੰਨਾ ਵਧੀਆ ਅਸੀਂ ਕਰਦੇ ਹਾਂ, ਕਿੰਨਾ ਵਧੀਆ, ਕਿੰਨਾ ਜ਼ਿਆਦਾ ਸਾਡੇ 'ਚ ਪਿਆਰ ਸੀ, ਇੱਕ ਦੂਜੇ ਤੋਂ ਬਿਨਾਂ ਆਪਾਂ ਰਹਿੰਦੇ ਨਹੀਂ। ਤੇ ਕੀ ਹੋ ਗਿਆ ਸਾਨੂੰ, ਇੱਕ ਜਨਾਨੀਆਂ ਮਗਰ ਲੱਗ ਕੇ ਆਪਾਂ ਇੰਨਾ ਬੋਲਣ ਲੱਗ ਪਏ ਇੱਕ ਦੂਜੇ ਤੇ।
ਕੀ ਕਰੀਏ ਭਾਜੀ, ਉਹ ਵੀ ਤੁਹਾਨੂੰ ਸਾਡੀਆਂ ਜ਼ਿੰਮੇਵਾਰੀਆਂ ਵਾ। ਚਲੋ, ਪਰ ਮੈਂ ਤਾਂ ਇਹੋ ਆਸ ਕਰਦਾ ਭਾਜੀ, ਜੋ ਵੀ ਹੋਵੇ ਆਪਣਾ ਘਰ ਇੱਕ ਵਾਰੀ ਫੇਰ ਜੁੜ ਜੇ।
ਪਰ ਮੈਂ ਤੈਨੂੰ ਇੱਕ ਗੱਲ ਕਹਿ ਸਕਦਾ ਵੀ ਵੇਖ, ਹੁਣ ਮੰਮੀ ਨੂੰ ਕੱਲਿਆ ਛੱਡਤਾ, ਅਸੀਂ ਆਪਣੀ ਜ਼ਿੰਮੇਵਾਰੀ ਭੁੱਲ ਗਏ। ਇੱਥੋਂ ਤੱਕ ਕਿ ਮਾਂ ਕੋ ਪੈਸੇ ਲੈ ਲੈ ਕੇ ਖਾਣ ਲੱਗ ਪਏ ਵੀ ਜੇ ਤੈਨੂੰ ਪੈਨਸ਼ਨ ਮਿਲਦੀ ਤੇ ਸਾਡੇ ਹੱਥ ਹੱਥ 'ਚ ਦੇ ਦੇ, ਜਦ ਕਿ ਸਾਡਾ ਬਣਦਾ ਹੀ ਫਰਜ਼ ਸਾਡੇ ਦੋਵਾਂ ਦਾ ਵੀ ਆਪਾਂ ਮਾਂ ਦੇ ਹੱਥ 'ਚ ਧਰਦੇ।
ਭਾਜੀ ਉਹ ਤਾਂ ਗੱਲ ਤੁਹਾਡੀ ਸਹੀ ਆ, ਇਹ ਗਲਤੀਆਂ ਦਾ ਅਹਿਸਾਸ ਤਾਂ ਮੈਨੂੰ ਵੀ ਬਹੁਤ ਹੋ ਗਿਆ ਵਾ, ਪਰ ਹੁਣ ਕੀ ਕਰਾਂ? ਹੁਣ ਮਾਂ ਸਾਡਾ ਸ਼ਕਲ ਵੇਖਣੀ ਤੱਕ ਨਹੀਂ ਚਾਹੁੰਦੀ। ਉਹ ਘਰ ਜਾਈਏ ਤਾਂ ਕਹਿੰਦੀ ਇੱਥੇ ਤੈਨੂੰ ਰਹਿਣ ਹੀ ਨਹੀਂ ਦੇਣਾ, ਆਪਣਾ ਕਰੋ ਤਾਂ ਆਪਣਾ ਖਾਓ।
ਉਹ ਉਹੀ ਨਾ, ਜਿਹੜਾ ਵੇਲਾ ਘੜੀ ਇੱਕ ਵਾਰੀ ਹੱਥੋਂ ਲੰਘ ਜੇ ਨਾ ਤੇ ਵਾਪਸ ਮੁੜ ਨਹੀਂ ਆਉਂਦਾ। ਨਹੀਂ, ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨਾ ਚਾਹੁੰਦਾ ਹਾਂ।
ਹਾਂਜੀ।
Shammi ਤੈਨੂੰ ਜਿੰਨਾ ਮਰਜ਼ੀ ਕਵੇ ਕੁਛ, ਪਰ ਤੂੰ ਯਾਰ ਮੰਮੀ ਨੂੰ ਮਿਲਣ ਜ਼ਰੂਰ ਜਾਇਆ ਕਰ।
ਨਹੀਂ ਭਾਜੀ, Shammi ਤਾਂ ਹੁਣ ਕੁਝ ਕਹਿੰਦੀ ਨਹੀਂ ਆ। Shammi ਤਾਂ ਕੋਈ ਆਪ ਕਹਿੰਦੀ ਕਹਿੰਦੀ ਮੈਂ ਮੰਮੀ ਕੋਲ ਚੱਲੀਏ, ਪਰ ਕੀ ਕਰੀਏ, ਕੰਮ ਕਰਦੇ ਕਰਕੇ ਨਾ ਮੈਨੂੰ ਤਾਂ ਖੁਦ ਹੀ ਨਹੀਂ ਜਾਇਆ ਜਾਂਦਾ, ਪਰ ਮੈਂ ਚਾਹਣਾ ਵਾ ਜਾਣਾ।
ਹੁਣ ਤੈਨੂੰ ਪਤਾ ਵਾ, ਤੇਰੀ ਭਾਬੀ ਮਨਾ ਕਰਦੀ ਪਈ ਸੀ ਵੀ ਤੁਸੀਂ ਮਾਂ ਨੂੰ ਮਿਲਣ ਨਹੀਂ ਜਾਣਾ, ਤੇਰੀ ਮਾਂ ਨੇ ਤੇ ਤੈਨੂੰ ਧੱਕੇ ਦਿੱਤੇ ਆ। ਮੈਨੂੰ ਵੀਹ ਵੀਹ ਗੱਲਾਂ ਸੁਣਾਈਆਂ। ਪਰ
ਭਾਬੀ ਨੂੰ ਕੀ ਹੋ ਗਿਆ ਵਾ? ਭਾਬੀ ਦਾ ਤਾਂ ਪ੍ਰੇਮ ਹੀ ਬੜਾ ਸੀ ਮੰਮੀ ਦੇ ਨਾਲ।
ਪਤਾ ਨਹੀਂ ਪਤਾ ਨਹੀਂ ਜਦੋਂ ਦੇ ਮੰਮੀ ਨੇ ਇੰਨੀ ਗੱਲ ਕਹੀ ਨਾ ਵੀ ਤੁਸੀਂ ਘਰੋਂ ਚਲ ਜਾਓ, ਉਹ ਨਫ਼ਰਤ ਹੋਣ ਲੱਗ ਪਈ ਮੰਮੀ ਤੋਂ। ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਦੀ ਆ। ਮੈਂ ਉਹਨੂੰ ਬੜਾ ਸਮਝਾਉਣਾ ਵਾ ਵੀ ਮੰਮੀ ਦਿਲ ਦੇ ਮਾੜੇ ਨਹੀਂ ਆ, ਬੜੇ ਵਧੀਆ ਵਾ। ਦੁੱਧ ਲੈਣ ਦੇ ਬਹਾਨੇ ਮੈਂ ਮੰਮੀ ਕੋਲ ਚਲਾ ਗਿਆ ਮਿਲਣ। ਇੱਥੋਂ ਤੱਕ ਕਿ ਮੰਮੀ ਨੇ ਬਾਹਰ ਦਾ ਗੇਟ ਵੀ ਨਹੀਂ ਬੰਦ ਕੀਤਾ। ਮੈਂ ਮੰਮੀ ਨੂੰ ਕਿਹਾ, ਮੰਮੀ ਤੁਸੀਂ ਇਕੱਲੇ ਰਹਿੰਦੇ ਜੇ, ਵੇਖੋ ਤੁਹਾਡੇ 'ਚ ਮੇਰਾ ਧਿਆਨ ਹਮੇਸ਼ਾ ਰਹਿੰਦਾ ਵਾ, ਤੇ ਤੁਸੀਂ ਗੇਟ ਗੂਟ ਬੰਦ ਕਰਕੇ ਰੱਖਿਆ ਕਰੋ। ਤੇ ਮੰਮੀ ਨੇ ਮਨ ਭਰ ਲਿਆ।
ਮੰਮੀ ਨੇ ਤਾਂ ਆਪਣੀ ਮਨ ਮਰਜ਼ੀ ਕਰਨੀ ਕਰਨੀ ਹੁਣ। ਚਲੋ ਛੱਡੋ ਤੁਸੀਂ, ਮੈਨੂੰ ਦੱਸੋ ਕੰਮ ਕਾਰ ਕਿੱਦਾਂ, ਠੀਕ ਹੈ ਸਾਰਾ?
ਕੰਮ ਕਾਰ ਤੇ ਠੀਕ ਆ ਯਾਰ, ਬਾਕੀ ਇਹ ਆ ਵੀ ਚੱਲ ਹੁਣ ਕਰਨਾ ਤੇ ਕੁਛ ਨਾ ਕੁਛ ਪੈਣਾ ਹੀ ਆ। ਕਿਰਾਇਆ ਦੇਣ ਵਾਲਾ ਮੇਰਾ।
ਕਿਰਾਇਆ ਦੇਣ ਵਾਲਾ?
ਹੂੰ, ਭਾਬੀ ਤੇਰੀ ਨੂੰ ਕਿਰਾਇਆ ਫੜਾਇਆ ਸੀ ਤੇ ਉਹਨੇ ਕਿ ਕਿਸ਼ਤਾਂ ਤੇ ਸਮਾਨ ਲਿਆ ਸੀ ਤੇ ਉਹ ਕਿਸ਼ਤਾਂ ਵਾਲੇ ਨੂੰ ਫੜਾ ਤੇ।
ਅੱਛਾ,
ਤੇ ਮੈਂ ਤੇ ਇਹੋ ਹੀ ਪਰੇਸ਼ਾਨ ਆ ਵੀ ਮੈਂ ਪੈਸੇ ਹੁਣ ਲਵਾਂ ਤੇ ਲਵਾਂ ਕਿੱਥੋਂ।
ਕੋਈ ਜ਼ਿਆਦਾ ਤੰਗ ਤਾਂ ਨਹੀਂ ਕਰਦੇ?
ਹਜੇ ਤੇ ਦੇਣਾ ਹੀ ਆ ਕਿਰਾਇਆ। ਵੇਖੋ, ਉਹਨਾਂ ਨੇ ਇੰਨੀ ਗੱਲ ਕਹੀ ਸੀ, ਜਿੱਦਣ ਤੁਹਾਡੇ ਕੋਲ ਕਿਰਾਇਆ ਨਾ ਹੋਇਆ, ਆਪਣਾ ਬੋਰੀ ਬਿਸਤਰਾ ਚੁੱਕਿਓ ਤੇ ਬਾਹਰ ਚਲ ਜਿਓ।
ਲੈ
ਤੇਰੀ ਭਾਬੀ ਮੈਨੂੰ ਕਹਿੰਦੀ ਆ, ਮਕਾਨ ਮਾਲਕ ਇੱਕ ਦੋ ਵਾਰੀ ਹੋ ਕੇ ਚਲ ਗਏ ਆ, ਤੇ ਇੱਥੋਂ ਤੱਕ ਤਾਂ ਉਹਨਾਂ ਨੇ ਮੈਨੂੰ ਵੀ ਫੋਨ ਕਰਤਾ ਸੀ। ਮੈਂ ਕਿਹਾ ਮੈਨੂੰ ਸਾਰਾ ਪਤਾ ਵਾ। ਹੁਣ ਵੇਖੋ, ਘਰ ਦੀਆਂ ਗੱਲਾਂ ਸਾਡੇ ਉੱਥੇ ਮਾਲਕਾਂ ਨੂੰ ਪਹੁੰਚ ਗਈਆਂ। ਮੈਨੂੰ ਚੰਗਾ ਨਹੀਂ ਲੱਗਾ। ਮੈਂ ਤੇ ਸੀਮਾ ਨਾਲ ਬਥੇਰਾ ਮੱਥਾ ਮਾਰ ਕੇ ਆਇਆ।
ਉਹ ਚਲੋ ਭਾਜੀ ਮੇਰੀ ਗੱਲ ਸੁਣੋ, ਤੁਸੀਂ ਵੀ ਟੈਨਸ਼ਨ ਲੈਂਦੇ ਜੀ, ਕਿਰਾਏ ਦੀ ਗੱਲ ਹੈ ਨਾ। ਆ ਮੇਰੀ ਗੱਲ ਸੁਣੋ, ਆ ਨਾ ਮੈਂ ਕੁਝ ਪੈਸੇ ਨਾ ਬਚਾ ਕੇ ਰੱਖੇ ਸੀ। ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਜਦੋਂ ਮੈਂ ਪੈਲੀਆਂ ਦਾ ਕੰਮ ਕਰਦਾ ਰਿਹਾ ਨਾ, ਮੇਰੇ ਕੋਲ ਇੰਨੇ ਕੁ ਰੱਖੇ ਸੀ ਮੈਂ ਸਾਂਭ ਕੇ। ਬਾਕੀ ਕੋਈ ਗੱਲ ਨਹੀਂ, ਤੁਸੀਂ ਮੇਰੇ ਲਈ ਕੰਮ ਲੱਭ ਲਿਆ ਜੇ, ਦੱਸ ਆਪਣਾ ਸਰਕਲ ਬੜਾ ਵਧੀਆ ਚੱਲ ਜਾਣਾ, ਕੋਈ ਚੱਕਰ ਨਹੀਂ ਹੈ। ਆ ਤੁਸੀਂ ਨਾ
ਨਹੀਂ ਰਾਣੇ, ਮੇਰੀ ਗੱਲ ਸੁਣ, ਮੇਰਾ ਮੇ- ਮੇਰੇ ਤੇ ਅੱਗੇ ਤੇਰਾ ਬੜਾ ਅਹਿਸਾਨ ਹੈਗਾ ਵਾ, ਤੂੰ ਮੈਨੂੰ ਹੋਰ ਅਹਿਸਾਨ ਨਾ ਕਰ ਯਾਰ।
ਯਾਰ ਹੱਦ ਹੋ ਗਈ ਅਹਿਸਾਨ ਵਾਲੀ ਗੱਲ, ਭਰਾਵਾਂ ਦੇ ਕਾਹਦਾ ਅਹਿਸਾਨ ਹੁੰਦਾ ਦੱਸ? ਜੇ ਮੈਨੂੰ ਲੋੜ ਪੈਂਦੀ ਤੁਸੀਂ ਮੈਨੂੰ ਮਨਾ ਕਰਦੇ ਦੱਸ ਕਿਤੇ?
ਨਹੀਂ ਯਾਰ, ਮੈਂ ਤੇ ਅੱਗੇ ਹੀ ਤੈਨੂੰ ਪਤਾ ਨਾ, ਮੈਂ ਕੋਈ ਨਹੀਂ ਔਖੇ ਸੌਖੇ ਕਿਰਾਇਆ ਦੇ ਦੂੰਗਾ, ਕੋਈ ਗੱਲ ਨਹੀਂ।
ਉਹ ਭਾਜੀ ਮੈਂ ਤੁਹਾਡੇ ਕੋਲ ਛੋਟਾ ਵਾਂ, ਆਹ ਗੱਲ ਕਹਿੰਦੇ ਤੁਸੀਂ ਚੰਗੇ ਨਹੀਂ ਲੱਗਦੇ। ਆ ਲਓ ਤੁਸੀਂ, ਹਾਂ, ਤੁਸੀਂ ਰੱਖ ਲਓ, ਰੱਖ ਲਓ।
ਰਾਣੇ, ਮੇਰੀ ਗੱਲ ਸੁਣ, ਇੰਨੇ ਬੜੇ ਨਾ ਦੇ। ਵੇਖ ਤੂੰ ਵੀ ਮੇਰੀ ਗੱਲ ਸੁਣ, ਤੂੰ ਵੀ ਤੇ ਕਿਰਾਏ ਤੇ ਰਹਿਣਾ ਵਾ, ਤੂੰ ਵੀ ਤੇ ਆਪਣਾ ਘਰ ਪਰਿਵਾਰ ਚਲਾਉਣਾ ਵਾ।
ਨਹੀਂ ਨਹੀਂ, ਰੱਖ ਲਓ, ਮੈਂ ਜ਼ਿਆਦਾ ਨਹੀਂ ਦਿੱਤੇ ਭਾਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ,
ਛੋਟਾ ਹੋ ਕੇ ਤੂੰ ਵੱਡੇ ਵਾਲੇ ਕੰਮ ਕਰੀ ਜਾਂਦਾ ਵਾ।
ਤੁਸੀਂ ਨਾ ਕਿਰਾਇਆ ਦਿਓ ਪਹਿਲਾਂ ਆਪਣਾ, ਠੀਕ ਹੈ ਨਾ? ਬਾਕੀ ਗੱਲਾਂ ਤੁਸੀਂ ਬਾਅਦ ਚ ਕਰਿਓ। ਸਾਰਾ ਕੁਝ ਸਹੀ ਹੋ ਜਾਊਗਾ। ਜਦੋਂ ਮੈਨੂੰ ਲੋੜ ਪਊਗੀ ਨਾ ਤੇ ਮੈਂ ਤੁਹਾਡੇ ਕੋਲ ਹੀ ਆਉਣਾ, ਫਿਰ ਕਿਹੜੀ ਗੱਲ ਆ? ਨਾਲੇ ਤੁਸੀਂ ਮੇਰਾ ਤਾਂ ਕੰਮ ਕਰ ਹੀ ਦਿੱਤਾ ਸੈੱਟ।
ਯਾਰ ਯਾਰ ਤੂੰ ਵਾਕਿਆ ਯਾਰ
ਤੁਸੀਂ ਟੈਨਸ਼ਨ ਨਾ ਲਓ, ਠੀਕ ਆ? ਫਿਕਰ ਨਹੀਂ ਕਰਨੀ ਤੁਸੀਂ।
ਮੇਰਾ ਭਰਾ ਹੀ ਮੇਰਾ ਭਰਾ ਹੀ ਮੇਰੇ ਤੇ ਕੰਮ ਆਇਆ ਵਾ ਅੱਜ ਹੈ। ਤੇਰਾ ਬੜਾ ਬਹੁਤ ਧੰਨਵਾਦ। ਕੋਈ ਨਹੀਂ, ਮੈਂ ਤੈਨੂੰ ਪੈਸੇ ਛੇਤੀ ਮੋੜ ਦੇਵਾਂਗਾ।
ਉਹ ਨਹੀਂ ਭਾਜੀ, ਮੈਂ ਮੰਗੇ ਤੁਹਾਡੇ ਕੋਲ ਦੱਸ ਕਿਤੇ ਪੈਸੇ? ਤੁਸੀਂ ਆਪਣਾ ਘਰ ਦਾ ਸਰਕਲ ਚਲਾਓ ਜਿੱਦਾਂ ਵੀ ਆ। ਕੋਈ ਨਹੀਂ, ਪੈਸੇ ਤੇ ਆਉਂਦੇ ਜਾਂਦੇ ਰਹਿੰਦੇ ਆ, ਪੈਸੇ ਦੀ ਕਿਹੜੀ ਗੱਲ ਆ?
ਚੱਲ ਇਸ ਤਰ੍ਹਾਂ ਕਰ, ਹੁਣ ਨਿਊਟਰੀ ਲੈ ਜਾ ਤੇ ਨਾਲ ਭਾਬੀ ਨੂੰ ਖਵਾਈ, ਠੀਕ ਆ?
ਤੁਹਾਡੀ ਟੈਨਸ਼ਨ ਤੇ ਮੁੱਕੀ ਮੁੱਕੀ ਆ, ਮੇਰੀ ਟੈਨਸ਼ਨ ਵੀ ਖਤਮ ਕਰਤੀ ਆ। ਆ ਮੈਂ ਚੱਲਿਆ ਕੰਮ ਕੁਮ ਲੱਭਣੀ, ਹੁਣ ਮੈਨੂੰ ਕਿਤੇ ਜਾਣ ਦੀ ਲੋੜ ਤੇ ਨਹੀਂ ਨਾ।
ਨਹੀਂ ਨਹੀਂ, ਹੁਣ ਤੂੰ ਚਿੰਤਾ ਨਾ ਕਰ, ਤੈਨੂੰ ਕੰਮ ਤੇ ਮੈਂ ਰਖਾਤਾ ਵਾ। ਹੁਣ ਤੂੰ ਕੱਲ ਤੋਂ ਕੰਮ ਤੇ ਜਾ ਸਕਦਾ ਵਾ।
ਸਹੀ ਆ,
ਹਾਂ, ਸੈਲਰੀ ਵੀ ਚੰਗੀ ਲਾ ਦੇਣਗੇ। ਕਹਿੰਦੇ ਸੀ ਚਾਰ ਦਿਨ ਪਹਿਲਾਂ ਕੰਮ ਕਰਕੇ ਵਿਖਾਵੇ, ਤੇ ਮੈਂ ਉਹਨਾਂ ਨੂੰ ਦੱਸਿਆ ਸੀ ਮੇਰਾ ਛੋਟਾ ਭਰਾ ਹੀ ਆ, ਖੇਤੀਬਾੜੀ ਦਾ ਕੰਮ ਕਰਦਾ ਵਾ, ਬੜਾ ਮਿਹਨਤੀ ਆ, ਤੇ ਬੜੇ ਖੁਸ਼ ਹੋਏ ਸੀ।
ਕੋਈ ਗੱਲ ਨਹੀਂ ਭਾਜੀ।
ਕਹਿੰਦੇ ਕੋਈ ਨਹੀਂ, ਜੇ ਤੇਰਾ ਭਰਾ ਮਿਹਨਤੀ ਆ ਤੇ ਆਪਾਂ ਕੋਈ ਨੀ ਉਹਨੂੰ ਮਿਹਨਤ ਪੂਰੀ ਦੇਵਾਂਗੇ।
ਫਿਰ ਤੁਹਾਨੂੰ ਮੈਂ ਸਵੇਰੇ ਫੋਨ ਲਾ ਲਾਂ?
ਹਾਂ ਹਾਂ, ਸਵੇਰੇ ਆਪਾਂ ਇਕੱਠੇ ਚੱਲਾਂਗੇ, ਕੋਈ ਗੱਲ ਨਹੀਂ।
ਠੀਕ ਆ ਭਾਜੀ,
ਚੱਲ ਠੀਕ ਆ ਫਿਰ, ਹੈਂ, ਮੈਂ ਚੱਲਦਾ ਵਾਂ।
ਠੀਕ ਆ ਭਾਜੀ।
ਧੰਨਵਾਦ ਯਾਰ, ਧੰਨਵਾਦ। ਮੇਰੇ ਵੀਰ ਨੇ ਅੱਜ ਪੂਰੀ ਮਦਦ ਕਰਤੀ ਮੇਰੀ।
ਤੁਸੀਂ ਵੀ ਭਾਜੀ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਭ ਠੀਕ ਹੋਊਗਾ।
ਹਾਂ, ਚੱਲ ਠੀਕ ਆ ਫਿਰ, ਹੈਂ।
ਠੀਕ ਆ ਭਾਜੀ।
ਲੈ, ਭਰਾ ਮੇਰਾ ਕਿੰਨਾ ਚੰਗਾ ਵਾ। ਅੱਜ ਮੈਂ ਸੀਮਾ ਨੂੰ ਦੱਸੂਗਾ, ਜਿਹੜੇ ਮੇਰੇ ਤੂੰ ਭਰਾ ਨੂੰ ਗੱਲਾਂ ਕਰਦੀ ਸੀ ਨਾ ਵੀਹ ਵੀਹ, ਅੱਜ ਉਹੀ ਕੰਮ ਆਇਆ। ਵੇਖ ਲਾ, ਖੂਨ ਨੂੰ ਖੂਨ ਦੀ ਫਿਕਰ ਹੁੰਦੀ ਆ। ਮਾਂ ਨੇ ਆਪਣਾ ਘਰ ਵਿਖਾਇਆ ਤੇ ਭਰਾ ਨੇ ਆਪਣਾ ਫਰਜ਼ ਨਿਭਾਇਆ। ਅੱਜ ਮੈਂ ਸੀਮਾ ਦਾ ਮੂੰਹ ਭੰਨੂਗਾ।
ਕੀ ਬੰਦਾ ਕਰੇ, ਇੰਨੇ ਕੁ ਥਾਂ 'ਚ ਗੁਜ਼ਾਰਾ ਕਿੱਦਾਂ ਕਰੇ? ਇੰਨਾ ਸਮਾਨ ਹੈ ਅੰਤਰਾ, ਕੋਈ ਸੈਟਿੰਗ ਹੀ ਨਹੀਂ ਹੁੰਦੀ ਸਮਾਨ ਦੀ। ਭਾਜੀ ਤੁਸੀਂ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਹੂੰ ਸਤਿ ਸ਼੍ਰੀ ਅਕਾਲ।
ਬੈਠੋ। ਤੇ ਭਾਬੀ ਨਹੀਂ ਆਏ?
ਨਹੀਂ, ਭਾਬੀ ਨਹੀਂ ਆਈ। ਮੈਂ ਇਕੱਲਾ ਸ਼ਹਿਰ ਆਇਆ ਤੇ ਮੈਂ ਕਿਹਾ ਚਲੋ ਹੋ ਕੇ ਆਵਾਂ।
ਭਾਬੀ ਨੂੰ ਵੀ ਲੈ ਆਉਣਾ ਸੀ ਭਾਜੀ ਨਾਲ। ਇਸੇ ਭੱਜ ਵਿਚਾਰੀ ਆ ਜਾਂਦੀ ਮੇਰੇ ਕੋਲ। ਕਿੰਨਾ ਟਾਈਮ ਹੋ ਗਿਆ, ਉਦੋਂ ਵੀ ਮੈਂ ਘਰੇ ਗਈ ਤੇ ਮੈਨੂੰ ਮਿਲੇ ਹੀ ਨਹੀਂ।
ਮੈਂ ਉਹਨੂੰ ਨਾਲ ਥੋੜਾ ਲਈ ਫਿਰਨਾ ਸੀ। ਤੂੰ ਉਹ ਗੱਲ ਕੀਤੀ ਨਾ, ਤੈਨੂੰ ਕਿਹਾ ਸੀ ਨਾ ਘਰੋਂ ਪੈਰ ਨਾ ਪੁੱਟੀ, ਘਰੋਂ ਪੈਰ ਪੱਟ ਲਿਆ ਨਾ ਸਾਡੇ ਪੁੱਛਣ ਤੋਂ ਬਿਨਾਂ।
ਭਾਜੀ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ, ਤੁਸੀਂ ਬੈਠੋ ਪਹਿਲੇ, ਮੈਂ ਚਾਹ ਪਾਣੀ ਦਾ ਇੰਤਜ਼ਾਮ ਕਰਾਂ ਕੋਈ।
ਚਾਹ ਤੇਰੀ ਸੱਸ ਨੂੰ ਪੀ ਗਿਆ, ਧਵਾ ਗਿਆ ਉਹਦੇ ਹੱਥ ਚੰਗੀ ਤਰ੍ਹਾਂ। ਬਹਿ ਜਾ ਤੂੰ ਹੁਣ।
ਅੱਛਾ, ਤੁਸੀਂ ਮੰਮੀ ਵੱਲ ਗਏ ਸੀ?
ਰਣਜੀਤ ਕਿੱਥੇ ਆ? ਹਾਂ,
ਤੇ ਕੀ ਕਹਿੰਦੇ ਮੰਮੀ ਫਿਰ? ਤੁਸੀਂ ਪੁੱਛਿਆ ਕੁਝ ਉਹਨਾਂ ਨੂੰ?
ਪੁੱਛਿਆ ਮੈਂ, ਕਰਕੇ ਆਇਆ ਸਾਰੀ ਗੱਲ। ਰਣਜੀਤ ਕਿੱਥੇ ਆ?
ਰਣਜੀਤ ਤੇ ਬਾਹਰ ਨੂੰ ਗਏ ਜੇ। ਬਸ ਭਾਜੀ, ਕੰਮ ਕਾਜ ਹੀ ਪਤਾ ਕਰਦੇ ਫਿਰਦੇ ਆ। ਜਿੱਦਣ ਦੇ ਇੱਧਰ ਆਏ ਆ ਨਾ, ਇੰਨਾ ਹੱਥ ਔਖਾ ਵਾ, ਕੋਈ ਕੰਮ ਨਹੀਂ ਮਿਲਦਾ ਪਿਆ। ਉਸ ਤਰ੍ਹਾਂ ਮੈਨੂੰ ਕਹਿਣ ਦੇ ਸੀ ਕਿ ਥੋੜਾ ਬਹੁਤਾ ਪੈਸਾ ਧੇਲਾ ਮੇਰੇ ਕੋਲ ਹੈਗਾ ਵਾ, ਪਰ ਤੁਸੀਂ ਤੇ ਜਾਣਦੇ ਹੀ ਹੋ, ਜੇ ਬਹਿ ਕੇ ਖਾਧੇ ਨਾ, ਸਿਆਣੇ ਨੇ ਖਾਣ ਪਾਇਆ ਹੈ ਕਿ ਖਾਧਿਆਂ ਤੇ ਖੂਹ ਖਾ ਛੱਡੀ ਦੇ, ਫਿਰ ਬਾਅਦ ਵਿੱਚ ਆਪਾਂ ਕੀ ਕਰਨਾ ਵਾ? ਮੈਂ ਉਹਨਾਂ ਨੂੰ ਕਿਹਾ ਤੁਸੀਂ ਵੇਲੇ ਸਿਰ ਹੀ ਕੰਮ ਪਤਾ ਕਰ ਲਓ। ਤੇ ਕੀ ਕਹਿੰਦੀ ਮੇਰੀ ਸੱਸ ਫਿਰ?
ਉਹਦਾ ਕੀ ਆ, ਉਹ ਤੇ ਬੜੀਆਂ ਗੱਲਾਂ ਕਰਦੀ ਸੀ, ਉਹਨੂੰ ਛੱਡ। ਤੂੰ ਆ ਕਿੱਥੇ ਆ ਕੇ ਬਹਿ ਗਈ ਆ? ਕਿਹੜੀ ਘਰਕੁੰਨੀ ਜੀ ਚ ਰਹਿਣ ਡਈ ਆ? ਸਾਡੇ ਨਾਲ ਕੋਈ ਬੰਦਾ ਆਵੇ ਤਾਂ ਅਸੀਂ ਚੰਗੇ ਲੱਗਾਂਗੇ?
ਭਾਜੀ, ਤੁਸੀਂ ਤੇ ਆਹ ਸੋਚਣ ਡੇ ਹੋ ਕਿ ਜਦੋਂ ਅਸੀਂ ਆਵਾਂਗੇ ਜਾਂ ਸਾਡੇ ਨਾਲ ਕੋਈ ਬੰਦਾ ਆਊਗਾ ਤੇ ਉਹ ਕੀ ਆਖੂਗਾ ਇੱਥੇ ਆਣ ਕੇ। ਆ ਤੁਹਾਨੂੰ ਪਤਾ ਵਾ, ਮੈਂ ਆ ਤੇ ਗਈ ਆ, ਮੇਰਾ ਇੰਨਾ ਸਮਾਨ ਆ ਘਰ ਦਾ, ਉਹ ਇੱਥੇ ਆਉਣ ਹੀ ਨਹੀਂ ਡਿਆ। ਮੇਰਾ ਤੇ ਆਪ ਦਮ ਘੁੱਟਣ ਡਿਆ ਹੈ। ਇੰਨੀ ਤੰਗ ਜਗ੍ਹਾ 'ਚ ਮੈਂ ਕਦੀ ਰਹੀ ਨਹੀਂ ਅੱਜ ਤੱਕ। ਤੁਹਾਨੂੰ ਪਤਾ ਹੀ ਆ, ਪੇਕਿਆਂ ਦਾ ਮਕਾਨ ਵੀ ਇੰਨਾ ਖੁੱਲਾ ਸੀ ਤੇ ਜੇ ਇੱਥੇ ਸਹੁਰੇ ਵਿਆਹ ਹੋਇਆ, ਇੱਥੇ ਵੀ ਇੰਨਾ ਖੁੱਲਾ ਮਕਾਨ ਸੀ, ਸਾਰਾ ਕੁਝ ਸਹੀ ਸੀ। ਆ ਪਤਾ ਨਹੀਂ ਕਿਹੜਾ ਵੇਲਾ ਘੜੀ ਸੀ ਜਦ ਮੰਮੀ ਜੀ ਦਾ ਹੀ ਦਿਮਾਗ ਖਰਾਬ ਹੋ ਗਿਆ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਭਾਜੀ, ਕਦੀ ਕੋਈ ਮਾਂ ਆਪਣੇ ਬੱਚਿਆਂ ਨਾਲ ਇਦਾਂ ਕਰਦੀ ਆ? ਮਾਵਾਂ ਤੇ ਵਾਰੇ-ਵਾਰੇ ਜਾਂਦੀਆਂ ਪੁੱਤਾਂ ਤੋਂ ਤੇ ਨੌਵਾਂ ਤੋਂ। ਆ ਕੀ ਕਰਨ ਨੂੰ ਬਣਾਇਆ ਸਾਰਾ ਕੁਝ ਭਲਾ? ਐਡਾ ਖੁੱਲਾ ਮਕਾਨ ਆ ਘਰੇ ਤੇ ਚੌਧਰ ਬਣੇ ਨਾ ਆਪ ਬੈਠੀ ਆ ਖਿੱਲਰ ਕੇ, ਸਾਨੂੰ ਬਾਹਰ ਕੱਢਤਾ ਵਾ। ਆ ਕੋਈ ਵਡਿਆਈ ਥੋੜੀ ਇਹਦੀ, ਕੀ ਲੋਕ ਇਹਨੂੰ ਆਂਦੇ ਹੋਣਗੇ? ਨਾ ਤੁਹਾਨੂੰ ਕੀ ਆਂਦੀ ਫਿਰ?
ਗੱਲਾਂ ਹੀ ਕਰੀ ਜਾਂਦੀ ਸੀ ਬਸ ਇਦਾਂ ਹੀ, ਕੋਈ ਤੇਰੇ ਬਾਰੇ ਗੱਲ ਖਿਲਾਫ ਤਾਂ ਅਸੀਂ ਸੁਣਦੇ ਗੱਲ।
ਭਾਜੀ, ਮੇਰੇ ਖਿਲਾਫ ਕੀ ਗੱਲਾਂ ਕਰਨੀਆਂ ਵਾ, ਹੁਣ ਤੁਸੀਂ ਤਾਂ ਜਾਣਦੇ ਹੋ ਕਿ ਮੈਂ ਕਿੱਡੇ ਚਾਵਾਂ ਨਾਲ ਪਲੀ ਆ ਉੱਥੇ ਲਾਡਾਂ ਨਾਲ। ਤੁਹਾਨੂੰ ਪਤਾ ਹੀ ਆ, ਨਾ ਕਦੀ ਮੈਂ ਮਾੜਾ ਪਾਇਆ ਤੇ ਨਾ ਮੈਂ ਕਦੀ ਮਾੜਾ ਖਾਦਾ ਸੀ। ਹੁਣ ਇਹਨਾਂ ਦੇ ਘਰ ਆ ਕੇ ਵੀ ਤੇ ਮੈਂ ਤਾਂ ਸਗੋਂ ਐਡਜਸਟਮੈਂਟ ਕਰਦੀ ਸੀ, ਜੇ ਮੈਨੂੰ ਪੰਜ ਹਜ਼ਾਰ ਦਾ ਇਹਨਾਂ ਨੇ ਸੂਟ ਲੈ ਦੇਣਾ ਜਾਂ ਤਿੰਨ ਦਾ ਲੈ ਦੇਣਾ ਤੇ ਮੈਂ ਉਹੀ ਲੈ ਲੈਣਾ। ਹੁਣ ਇਹ ਤੇ ਕਹਿੰਦੇ ਆ ਕਿ ਬੁੱਲਾਂ ਨੂੰ ਟਾਂਕੇ ਲਾ ਲਓ ਬਸ, ਨਾ ਇੱਥੇ ਕੁਝ ਖਾਓ ਪੀਓ ਤੇ ਨਾ ਇੱਥੇ ਪਾਓ। ਹੈ ਫਿਰ ਉਹ ਜਿਹੜਾ ਵੱਡਾ ਭਾਜੀ ਆ, ਉਹ ਨੌਕਰੀ ਕਰਦਾ ਵਾ, ਹੈ ਉਹਦੀ ਜਨਾਨੀ ਨੂੰ ਵੀ ਆਂਦੀ ਸਾਵਾਂ ਨਾਲ ਮਿਲਣਾ ਚਾਹੀਦਾ ਵਾ, ਤੇ ਮੇਰੇ ਘਰ ਵਾਲੇ ਦੀ ਕਮਾਈ ਨਹੀਂ ਵੇਖਦੀ ਕਿ ਉਹ ਸਾਰਾ ਦਿਨ ਉੱਥੇ ਘੱਟੇ ਨਾਲ ਉਹਦੇ ਕੱਪੜੇ ਲਿਬੜੇ ਹੁੰਦੇ ਆ, ਕਦੀ ਕਿਤੇ ਆਉਣ ਜਾਣ ਲੱਗਿਆ ਵੀ ਉਹਨੇ ਕਿਤੇ ਚੱਜ ਦਾ ਪਜਾਮਾ ਨਹੀਂ ਕਦੀ ਪਾਇਆ ਹੈ। ਚੌਵੀ ਘੰਟੇ ਉਹ ਵਿਚਾਰਾ ਕੰਮ 'ਚ ਖਪਦਾ ਰਹਿੰਦਾ ਵਾ। ਇਹ ਕਹਿੰਦੀ ਆ ਕਿ ਦੋਵਾਂ ਨੂੰ ਇੱਕੋ ਜਿਹਾ ਮਿਲੂਗਾ, ਇਹ ਨਹੀਂ ਆ ਵੀ ਹਾਂ ਤੇਰਾ ਘਰ ਵਾਲਾ ਕਮਾਈ ਜ਼ਿਆਦਾ ਕਰਦਾ ਵਾ ਤੇ ਤੈਨੂੰ ਜ਼ਿਆਦਾ ਸੂਟ ਵਧੀਆ ਮਿਲਣਗੇ ਤੇ ਉਹਨੂੰ ਘੱਟ ਮਿਲਣਗੇ। ਇਹਨੇ ਹੀ ਸਾਡੇ ਦੋਵਾਂ ਦਰਾਣੀ ਜਠਾਣੀ 'ਚ ਕਲੇਸ਼ ਪਵਾਇਆ ਜੇ।
ਉਹ ਤੇ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਤੁਸੀਂ ਕੋਈ ਪੈਸਾ ਸਾਂਭ ਕੇ ਰੱਖਦੇ ਆਪਦਾ, ਅੱਡ ਰੱਖਿਆ ਹੁੰਦਾ ਕੋਈ ਤੇ ਅੱਜ ਤੁਹਾਨੂੰ ਮੁਸ਼ਕਲ ਤਾਂ ਨਾ ਪੈਂਦੀ ਕੋਈ।
ਭਾਜੀ ਕੀ ਦੱਸਾਂ, ਆ ਮੇਰੇ ਵਾਲਾ ਹੀ ਜਮਲਾ ਜੇ, ਇਹਦੀ ਜਾਨ ਨੂੰ ਮੈਂ ਰੋਂਦੀ ਹੁੰਦੀ ਸੀ ਵੀ ਲੱਖਾਂ ਦੇ ਲੱਖ ਕਮਾਉਣਾ ਵਾ, ਕਦੀ ਤੂੰ ਗੇਤਰੇ ਆਲੂ ਲਾਉਣਾ ਵਾ, ਕਦੀ ਗੋਭੀ ਲਾਉਣਾ, ਕਦੀ ਕੁਝ ਲਾਉਣਾ ਵਾ, ਤੇ ਥੋੜਾ ਬਹੁਤ ਆਪਣਾ ਪੱਲਾ ਸਾਂਭ ਲਾ, ਕੱਲ ਨੂੰ ਸਾਨੂੰ ਅੱਡ ਕਰਨਗੇ ਨਾ ਤੇ ਕੰਮ ਆਉਣਗੇ ਪੈਸੇ। ਪਰ ਨਾ, ਇਹ ਤੇ ਬਣਿਆ ਸੀ ਸੱਚ ਪੁੱਤ, ਜਿਹੜੀ ਕਮਾਈ ਹੁੰਦੀ ਸੀ ਨਾ ਮਾਂ ਦੇ ਹੱਥ ਤੇ ਰੱਖਦਾ ਸੀ ਤੇ ਜਾਂ ਰੱਖਦਾ ਸੀ ਸਾਰੀ ਭਰਾ ਦੇ ਹੱਥ ਤੇ। ਅੱਜ ਲਾਟੂ ਲਾਤੇ ਉਹਨਾਂ ਨੇ ਇਹਨੂੰ, ਹੁਣ ਰੋਂਦਾ ਫਿਰਦਾ ਵਾ, ਉਹ ਧੱਕੇ ਖਾਣ ਡਿਆ ਦੁਕਾਨਾਂ ਤੇ ਜਾ ਜਾ ਕੰਮ ਪੁੱਛਣ ਡਿਆ ਜੇ।
ਹੁਣ ਵਲੇਟ ਕੇ ਬਹਿ ਗਈ ਨਾ ਸਾਰਾ ਕੁਝ। ਹੁਣ ਉਹ ਨੌਕਰੀ ਵੀ ਕਰਦਾ ਰਿਹਾ ਤੇ ਉਹਨੇ ਹਿੱਸਾ ਵੀ ਤੁਹਾਡੇ ਕੋਲ ਬਰੋਬਰ ਲੈ ਜਾਣਾ ਤੇ ਉਹਨੇ ਪੱਲਾ ਵੀ ਆਪਦਾ ਰੱਖਿਆ ਵਾ।
ਭਾਜੀ, ਇਸੇ ਕਰਕੇ ਤੇ ਕਹਿੰਦੀਆਂ, ਕਹਿੰਦੇ ਆ ਨਾ ਵਿਆਹ ਤੋਂ ਬਾਅਦ ਜਨਾਨੀਆਂ ਹੀ ਮਾੜੀਆਂ ਹੁੰਦੀਆਂ ਵਾ। ਜਨਾਨੀਆਂ ਤੇ ਆਪੇ ਮਾੜੀਆਂ ਹੁੰਦੀਆਂ ਵਾ, ਆ ਧੱਕੇ ਤੇ ਬਾਅਦ ਚ ਜਨਾਨੀਆਂ ਨੂੰ ਖਾਣੇ ਪੈਂਦੇ ਆ। ਆਪ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਲੱਭੀ ਜਾਂਦਾ ਵਾ। ਪਤਾ ਨਹੀਂ ਇਹਨੂੰ ਤੇ ਜਿਹੜਾ ਕੰਮ ਮਿਲੂਗਾ ਨਾ ਇਹ ਕਰ ਲੂਗਾ, ਪਰ ਮੈਂ ਮੈਂ ਇੰਨੇ ਵਧੀਆ ਘਰ ਤੋਂ ਪਿੱਛੋਂ ਆਈ ਆ, ਮੇਰੀ ਬੇਇੱਜ਼ਤੀ ਨਾ ਹੋਊਗੀ, ਤੁਹਾਡੀ ਬੇਇੱਜ਼ਤੀ ਨਾ ਹੋਊਗੀ ਕੱਲ ਨੂੰ ਇਹ ਮਾੜਾ ਮੋਟਾ ਕੰਮ ਕਰੂਗਾ, ਪਰ ਉਹਨੂੰ ਸਮਝਾਵੇ ਕੌਣ?
ਬੇਇੱਜ਼ਤੀ ਤਾਂ ਹੈਗੀ ਆ ਫਿਰ ਇਸ ਕੰਮ 'ਚ। ਹੁਣ ਜਦੋਂ ਕਿਤੇ ਦਿਹਾੜੀ ਧੱਪਾ ਲਾਉਣ ਜਾਊ ਤੇ ਸਾਨੂੰ ਕਹਿਣਾ ਸਾਰਿਆਂ ਨੇ।
ਪਤਾ ਨਹੀਂ ਭਾਜੀ, ਮੈਂ ਤੇ ਆਪ ਬੜੀ ਪਰੇਸ਼ਾਨ ਹੋਈ ਪਈ ਆ। ਉਸ ਦਿਨ ਮੈਂ ਤਾਂਹੀਓ ਤੁਹਾਡੇ ਕੋਲ ਗਈ ਸੀ ਕਿ ਜੇ ਇੱਕ ਵੀ ਕੋਠੀ ਫ੍ਰੀ ਆ ਤੇ ਚਲੋ ਮੈਂ ਉਹਦੇ ਵਿੱਚ ਸਮਾਨ ਲੈ ਆਉਣੀ ਆ ਤੇ ਆਪਾਂ ਥੋੜਾ ਐਡਜਸਟ ਕਰ ਲੈਨੇ ਆ ਜਿੰਨਾ ਚਿਰ ਆਪਣੀ ਜਗ੍ਹਾ ਨਹੀਂ ਖਰੀਦੀ ਜਾਂਦੀ। ਮੈਂ ਤੇ ਸਿਰ ਦੀਆਂ ਠੀਕਰੀਆਂ ਭੰਨ ਲਈਆਂ ਇਸ ਬੰਦੇ ਨਾਲ, ਇਹ ਤੇ ਆਖੇ ਹੀ ਨਹੀਂ ਲੱਗਦਾ ਮੇਰੇ। ਜੇ ਉਸ ਟਾਈਮ ਆਖੇ ਲੱਗਾ ਹੁੰਦਾ ਨਾ ਤੇ ਅੱਜ ਇਹਨੂੰ ਆਹ ਕੁਝ ਨਾ ਭੁਗਤਣਾ ਪੈਂਦਾ ਜੋ ਕੁਝ ਭੁਗਤਣ ਡਿਆ ਤੇ ਨਾਲ ਮੈਨੂੰ ਭੁਗਤਾਉਣ ਡਿਆ ਏ।
ਹੁਣ ਫਾਲਤੂ ਗੱਲਾਂ ਦਾ ਨਹੀਂ ਟਾਈਮ। ਮੈਂ ਕੀਤਾ ਇੱਥੇ ਸ਼ਹਿਰ ਆਇਆ ਪੋਸ਼ਨ ਦਾ ਪਤਾ ਇੱਕ, ਤੇ ਸੱਦ ਰਣਜੀਤ ਨੂੰ, ਮੈਂ ਚੱਲਦਾ ਨਾਲ ਤੁਹਾਨੂੰ। ਕਰੋ ਆਪਣਾ ਸਮਾਨ ਸਮੂਨ ਪੈਕ ਤੇ ਲੈ ਕੇ ਦਿੰਦਾ।
ਭਾਜੀ, ਤੁਸੀਂ ਜਗ੍ਹਾ ਵੇਖ ਲਈ ਸਾਡੇ ਵਾਸਤੇ?
ਹਾਂ, ਵੇਖ ਲਈ ਆ।
ਅੱਛਾ, ਇਹ ਕਿੰਨੇ ਕਮਰੇ ਜੇ?
ਦੋ ਬੈੱਡਰੂਮ ਆ, ਲੋਬੀ ਆ, ਕਿਚਨ ਆ, ਸਭ ਕੁਝ ਬਣਿਆ ਵਧੀਆ, ਦੋ ਸੌ ਗਜ ਦਾ ਵਾ ਪੋਸ਼ਨ।
ਅੱਛਾ। ਲਓ ਭਾਜੀ, ਆਹ ਤੇ ਬਹੁਤ ਵਧੀਆ ਵਾ, ਸਾਡਾ ਸਾਰਾ ਸਮਾਨ ਆ ਜਾਣਾ ਵਾ। ਪਰ ਨਾ ਕੀ ਕਰਾਂ, ਰਣਜੀਤ ਨੇ ਨਹੀਂ ਮੰਨਣਾ ਭਾਜੀ। ਤੁਹਾਨੂੰ ਪਤਾ ਉਧਰ ਵੀ ਮੈਂ ਤੁਹਾਡੇ ਵੱਲ ਗਈ ਸੀ ਤੇ ਇਹਨਾਂ ਤੋਂ ਚੋਰੀ ਗਈ ਸੀ। ਜਦੋਂ ਮੈਂ ਵਾਪਸ ਆਈ ਤੇ ਮੈਨੂੰ ਕਹਿੰਦੇ ਤੂੰ ਕਿੱਥੋਂ ਆਈ ਆ, ਤੇ ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ ਮੈਂ ਭਾਜੀ ਭਾਬੀ ਹੁਣਾਂ ਵੱਲ ਗਈ ਸੀ, ਤੇ ਬਸ ਮੇਰੇ ਨਾਲ ਲੜਾਈ ਸ਼ੁਰੂ ਕਰਤੀ। ਕਹਿੰਦੇ ਤੂੰ ਰਿਸ਼ਤੇਦਾਰਾਂ ਨੂੰ ਕੀ ਦੱਸਦੀ ਫਿਰਦੀ ਆ, ਕੱਲ ਨੂੰ ਮੈਂ ਕਿਹੜੇ ਮੂੰਹ ਨਾਲ ਮੱਥੇ ਲੱਗੂੰਗਾ ਭਾਜੀ ਹੁਣਾਂ ਦੇ, ਹੈਂ ਤੈਨੂੰ ਕਿਹਨੇ ਕਿਹਾ ਸੀ ਉੱਥੇ ਜਾ ਕੇ ਸਾਰਾ ਕੁਝ ਦੱਸ, ਆਪੇ ਸਾਰਾ ਕੁਝ ਠੀਕ ਹੋ ਜਾਊਗਾ। ਤੇ ਤਾਂ ਕਰਕੇ ਮੈਨੂੰ ਨਹੀਂ ਲੱਗਦਾ ਕਿ ਰਣਜੀਤ ਸਮਾਨ ਚੁੱਕ ਕੇ ਉੱਥੇ ਮੇਰੇ ਨਾਲ ਜਾਣਗੇ।
ਮੰਨਣਾ ਕਿਉਂ ਨਹੀਂ ਉਹਨੇ? ਮੰਨ ਜੂਗਾ, ਕਿਉਂਕਿ ਕੱਲ ਨੂੰ ਤੇਰੀ ਭਰਜਾਈ ਨੇ ਵੀ ਆਉਣਾ ਵਾ, ਅਸੀਂ ਚੰਗੇ ਲੱਗਾਂਗੇ ਫਿਰ ਇੱਥੇ ਆਉਂਦੇ?
ਪਰ ਜੀ
ਕੋਈ ਸੋਹਣਾ ਪੋਸ਼ਨ ਹੋਏ ਤੇ ਉੱਥੇ ਹੀ ਆਵਾਂਗੇ, ਚਾਰ ਬੰਦੇ ਆਉਣਗੇ ਮੇਰੇ ਨਾਲ ਤੇ ਉੱਥੇ ਹੀ ਆਉਣਗੇ।
ਭਾਜੀ, ਉਹਨਾਂ ਦੀ ਥੋੜੀ ਸੋਚ ਹੋ ਰਿਹਾ, ਉਹ ਸਮਝਦੇ ਆ ਕਿ ਅਸੀਂ ਕਿਸੇ ਦੀ ਅਧੀਨਗੀ ਨਹੀਂ ਸਹਿਣ ਕਰਨੀ ਹੈਗੀ। ਅੱਜ ਸਾਡੇ ਤੇ ਦਿਨ ਮਾੜੇ ਆ ਤੇ ਕੋਈ ਗੱਲ ਨਹੀਂ, ਕੱਲ ਨੂੰ ਚੰਗੇ ਵੀ ਆਉਣਗੇ। ਤੁਸੀਂ ਤੇ ਜਾਣਦੇ ਹੀ ਹੋ, ਥੋੜਾ ਸੁਭਾਅ ਵੀ ਗਰਮ ਆ ਉਹਨਾਂ ਦਾ। ਜੇ ਮੈਂ ਜ਼ਿਆਦਾ ਕਿਹਾ ਤੇ ਫਿਰ ਕਲੇਸ਼ ਦਾ ਘਰ ਆ। ਹੁਣ ਵੇਖੋ, ਮੈਂ ਨਹੀਂ ਛੱਡ ਕੇ ਆਉਣਾ ਚਾਹੁੰਦੀ ਉੱਥੋਂ ਕਿਰਾਏ ਤੇ। ਹੁਣ ਆਂਦੇ ਹੀ ਮਾਂ ਕਹਿੰਦੀ ਆ ਮਕਾਨ ਛੱਡ ਦੋ, ਤੇ ਛਡਾ ਹੀ ਲਿਆ। ਮੈਂ ਤੇ ਇਹਨਾਂ ਨੂੰ ਕਿਹਾ ਸੀ ਵੀ ਜੋ ਕਰਦੀ ਉਹਨੂੰ ਕਰਨ ਦੋ, ਅਸੀਂ ਇਹ ਮਕਾਨ ਨਹੀਂ ਛੱਡਣਾ ਤੇ ਕਿਰਾਏ ਤੇ ਨਹੀਂ ਜਾਣਾ। ਤੇ ਮੈਨੂੰ ਕਹਿੰਦੇ ਲੈ ਜਾਣਾ ਕਿਉਂ ਨਹੀਂ ਆ, ਮਾਂ ਦਾ ਸਾਰਾ ਕੁਝ ਆ, ਉਹਨੇ ਬਣਾਇਆ ਵਾ ਹੁਣ ਤੱਕ, ਸਾਡਾ ਕੀ ਆ, ਅਸੀਂ ਆਪਣਾ ਮਿਹਨਤ ਕਰਕੇ ਬਣਾਵਾਂਗੇ ਨਾ, ਉਹਦੇ ਤੇ ਅਧਿਕਾਰ ਜਮਾ ਲਈ ਆਪਣਾ। ਤੇ ਕੀ ਮੈਂ ਉੱਥੇ ਕਵਾਂ ਦੱਸੋ ਇਹਨਾਂ ਨੂੰ?
ਕੋਈ ਨਹੀਂ, ਗਰਮੀ ਇੰਨੀ ਸਿਰ ਨੂੰ ਗਰਮੀ ਨਹੀਂ ਚੜਾਈ ਦੀ। ਜੇ ਲੋਕ ਅੱਡ ਹੁੰਦੇ ਵੀ ਆਏ ਆ, ਪਰ ਆਪਣੀ ਜੇਬ ਵੇਖਣੀ ਪੈਂਦੀ ਪਹਿਲਾਂ। ਜੇ ਲੋਕਾਂ ਨੇ ਜੋੜੇ ਹੁੰਦੇ ਆ ਤਾਂ ਉਹ ਇੱਕ ਦੂਜੇ ਨੂੰ ਅੱਡ ਹੁੰਦੇ ਆ। ਅਸੀਂ ਇਹ ਨਹੀਂ ਚੱਲ ਸਕਦੇ ਵੀ Shammi ਕਿਰਾਇਆਂ ਤੇ ਧੱਕੇ ਖਾਂਦੀ ਤੁਰੀ ਫਿਰੇ ਇੱਦਾਂ।
ਕੀ ਕਰਾਂ ਭਾਜੀ, ਤੁਸੀਂ ਆਪਣੇ ਹਿਸਾਬ ਨਾਲ ਬਿਲਕੁਲ ਠੀਕ ਹੋ, ਪਰ ਮੈਂ ਵੀ ਆਪਣੇ ਹਿਸਾਬ ਨਾਲ ਮਜਬੂਰ ਆ। ਜੇ ਮੈਂ ਜ਼ਿਆਦਾ ਉਹਨਾਂ ਨੂੰ ਕਹੂੰਗੀ ਤੇ ਘਰ 'ਚ ਕਲੇਸ਼ ਪੈ ਜਾਣਾ। ਇੱਕ ਤੇ ਅੱਗੇ ਟੈਨਸ਼ਨ ਲੱਗੀ ਆ ਕਿ ਘਰੋਂ ਬੇਘਰ ਹੋਏ ਆ ਤੇ ਦੂਜਾ ਆਪਸ 'ਚ ਵੀ ਕਲੇਸ਼ ਪੈ ਗਿਆ ਤੇ ਕਿੱਦਾਂ ਜ਼ਿੰਦਗੀ ਲੰਘਣੀ ਆ ਭਾਜੀ। ਮੈਂ ਨਹੀਂ ਚਾਹੁੰਦੀ ਕਿ ਮੈਂ ਹੁਣ ਤੁਹਾਡੇ ਤੇ ਬੋਝ ਬਣਾ। ਬਹੁਤ ਕੀਤਾ ਤੁਸੀਂ ਸਾਰਿਆਂ ਨੇ ਮੇਰੇ ਨਾਲ, ਪਰ ਨਹੀਂ, ਹੁਣ ਤੁਸੀਂ ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਜੇ ਰਣਜੀਤ ਆ ਗਏ ਤੇ ਐਵੇਂ ਕਲੇਸ਼ ਪਊਗਾ। ਕੋਈ ਗੱਲ ਨਹੀਂ ਭਾਜੀ, ਸਾਨੂੰ ਥੋੜਾ ਜਿਹਾ ਟਾਈਮ ਦਿਓ, ਅਸੀਂ ਆਪਣਾ ਆਪ ਪਲਾਟ ਲੈ ਕੇ ਨਾ ਤੇ ਮਕਾਨ ਬਣਾ ਲਾਂਗੇ। ਤੁਸੀਂ ਉਹਨਾਂ ਸਾਹਮਣੇ ਨਾ ਇਹ ਜ਼ਿਕਰ ਕਰਿਓ ਕਿ ਤੁਸੀਂ ਆਹ ਗੱਲ ਕਰਨ ਮੇਰੇ ਨਾਲ ਆਏ ਹੋ, ਐਵੇਂ ਗੁੱਸਾ ਕਰਨਗੇ। ਭਾਜੀ, ਬਾਕੀ ਭਾਬੀ ਨੂੰ ਵੀ ਤੁਸੀਂ ਕਿਹੋ ਕਿ ਕੋਈ ਟੈਨਸ਼ਨ ਨਾ ਲੈਣ। ਤੁਸੀਂ ਬੈਠੋ ਦੋ ਮਿੰਟ, ਮੈਂ ਚਾਹ ਬਣਾ ਕੇ ਲੈ ਕੇ ਆਈ।
ਬਹੁਤ ਛੇਤੀ Shammi ਬਦਲ ਗਈ ਆ, ਐਡੀ ਛੇਤੀ। ਚਲੋ ਆਹ ਕੰਮ ਤੇ ਮਾਸੀ ਹੋਣਾ ਵਧੀਆ ਹੀ ਕੀਤਾ ਵੀ ਜਿਹੜਾ ਐਡੀ ਛੇਤੀ ਨੂੰ ਪਤਾ ਲੱਗ ਗਿਆ, ਪਰ ਐਡਾ ਬਦਲਣ ਵਾਲੀ ਨਹੀਂ, ਸਮੇਂ ਨਾਲ ਝੱਟ ਹੀ ਇਹ ਸਹੀ ਹੋ ਗਈ ਆ। ਚਲੋ ਕੋਈ ਨਹੀਂ, ਵਧੀਆ ਵਾ। ਉਸ ਤਰ੍ਹਾਂ ਮਾਸੀ ਜੀ ਹੋਣਾ ਦੀ ਗੱਲ ਤੇ ਸਹੀ ਆ, ਪਹਿਲਾਂ ਤਾਂ ਬਣੇ ਬੱਤਰੇ ਤੇ ਆ ਕੇ ਬਹਿ ਗਏ ਸੀ, ਹੁਣ ਇਹ ਧੱਕੇ ਖਾ ਕੇ ਬਣਾਉਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ ਕੰਮ ਕਿੱਦਾਂ ਹੁੰਦਾ। ਚਲੋ ਇਸ ਗੱਲ ਦੀ ਤਾਂ ਵਧੀਆ ਵਾ, ਮਾਸੀ ਜੀ ਨੇ ਧੱਕਾ ਦਿੱਤਾ ਤੇ ਕੋਈ ਸਮੇਂ ਲਈ ਦਿੱਤਾ, ਕੋਈ ਇਹਨਾਂ ਦਾ ਮਾੜਾ ਤੇ ਨਹੀਂ ਸੋਚਦੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅਚਾਨਕ ਹੀ ਗੇੜਾ ਮਾਰਤਾ, ਕੀ ਹਾਲ ਜੀ?
ਮੈਂ ਵਧੀਆ, ਸ਼ਹਿਰ ਨੂੰ ਆਇਆ ਫਿਰ ਮੈਂ ਆਇਆ ਪਹਿਲਾਂ ਉੱਧਰ ਗਏ ਆ,
ਅੱਛਾ ਠੀਕ ਹੈ। ਆ ਕਿੱਦਾਂ ਲੱਭ ਲਈ ਜਗ੍ਹਾ?
ਇਹ ਬਸ ਉੱਧਰ ਮਾਸੀ ਘਰੇ ਗਿਆ, ਫਿਰ ਫਿਰ ਉੱਥੋਂ ਪਤਾ ਲੱਗਾ ਵੀ ਤੁਸੀਂ ਕਿਰਾਏ ਤੇ ਆ ਗਏ ਜੀ।
ਅੱਛਾ ਅੱਛਾ, ਮੰਮੀ ਨੂੰ ਮਿਲ ਕੇ ਆਏ ਤੁਸੀਂ? ਠੀਕ ਹੈ, ਚਲੋ। ਆ ਲੈ Shammi ਚਾਹ।
ਆਲੋ ਭਾਜੀ ਚਾਹ। ਰਣਜੀਤ ਲਿਆਈ ਮੈਂ ਤੁਹਾਡੇ ਲਈ ਫਿਰ ਬਣਾ ਕੇ।
ਕੋਈ ਨਹੀਂ, ਪੀਓ ਚਾਹ।
ਉਹ ਖਲੋ ਜਾ, ਚਾਹ ਵੀ ਪੀ ਲੈਂਦੇ ਆ। ਪਹਿਲਾਂ ਇਹ ਦੱਸ ਵੀ ਇਹਨੂੰ ਰੱਖਿਆ ਇੱਥੇ ਕਿੱਥੇ ਹੀ, ਇਹ ਜਗ੍ਹਾ ਤੇ ਰਹਿਣ ਵਾਲੀ ਜਿੱਥੇ ਲਿਆ ਕੇ ਬਾਤਾ ਹੀ ਇਹਨੂੰ।
ਭਾਜੀ ਰੱਖਣਾ ਕੀ ਸੀ, ਤੁਹਾਨੂੰ ਪਤਾ ਹੀ ਹੋਣਾ, ਪਰ ਇਹਨੂੰ ਪੁੱਛ ਲਓ, ਇਹਨੂੰ ਮੈਂ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ ਜੀ। ਵਧੀਆ ਰਹਿੰਦੀ ਆ, ਹੁਣ ਹਾਲਾਤਾਂ ਦੇ ਹਿਸਾਬ ਨਾਲ ਐਡਜਸਟ ਤਾਂ ਕਰਨਾ ਹੀ ਪੈਣਾ ਵਾ।
ਪਹਿਲਾਂ ਗੱਲਾਂ ਤਾਂ ਬੜੀਆਂ ਕਰਦਾ, ਹੁਣ ਇਹ ਵੀ ਸੋਚ ਵੀ ਉਹ ਪੜ੍ਹੀ ਲਿਖੀ ਆ, ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੀ ਆ, ਨਹੀਂ ਤੇ ਛੱਡ ਕੇ ਚਲੇ ਜਾਂਦੀਆਂ ਵਾ। ਜੇ ਨਹੀਂ ਸਾਂਭ ਸਕਦਾ ਤਾਂ ਦੱਸ, ਮੈਂ ਅੱਜ ਹੀ ਲੈ ਜਾ ਇਹਨੂੰ ਨਾਲ ਆਪਦੇ।
ਉਹ ਨਹੀਂ ਭਾਜੀ, ਕਿਹੋ ਜਿਹੀ ਗੱਲ ਕਰਦੇ ਜੀ? ਮੇਰੀ ਗੱਲ ਸੁਣੋ ਭਾਜੀ, ਇਹ ਹਾਲਾਤ ਆ, ਇਹ ਬੰਦੇ ਤੇ ਕਿਤੇ ਵੀ ਆ ਸਕਦੇ ਆ। ਤੁਸੀਂ ਤਾਂ ਖੁਦ ਸਿਆਣੇ ਜੀ, ਤੁਹਾਨੂੰ ਪਤਾ ਵਾ। ਨਾਲੇ ਮੰਮੀ ਨੂੰ ਤੁਸੀਂ ਮਿਲ ਕੇ ਆਏ ਜੀ, ਮੰਮੀ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ ਹੋਣਗੀਆਂ, ਮੇਰੇ ਦੱਸਣ ਜੋਗਾ ਕੋਈ ਬਚਿਆ ਤਾਂ ਹੈ ਨਹੀਂ ਆ। ਬਾਕੀ ਮਿਹਨਤ ਕਰੂੰਗਾ ਹੌਲੀ ਹੌਲੀ ਤੇ ਕਿਸੇ ਨਾ ਕਿਸੇ ਮੁਕਾਮ ਤੇ ਹੋ ਹੀ ਜਾਊਂਗਾ, ਅੱਜ ਨਹੀਂ ਤੇ ਕੱਲ। ਫਿਰ ਘਰ ਵੀ ਚੰਗਾ ਆ ਜਾਊਗਾ, ਸਭ ਕੁਝ ਸਹੀ ਹੋ ਜਾਊਗਾ। ਬਾਕੀ ਰਹੀ ਗੱਲ ਤੁਸੀਂ ਜਿਹੜੀ ਤੁਸੀਂ ਗੱਲਾਂ ਕਰਦੇ ਜੇ, ਪ- ਪੜ੍ਹੀ ਲਿਖੀ ਆ, ਹੱਥ ਵਟਾਉਂਦੀ ਆ। ਜੇ ਹੱਥ ਵਟਾਉਣ ਤੇ ਹੁੰਦੀ ਤੇ ਆਹ ਦਿਨ ਵੇਖਣੇ ਨਾ ਪੈਂਦੇ ਮੇਰੇ।
ਕੀ ਮਤਲਬ ਤੁਹਾਡਾ? ਨਾ ਮੇਰੇ ਤੇ ਕਾਹਤੋਂ ਭਾਂਡਾ ਫੋੜ ਦਿੰਦੇ ਜੇ ਸਾਰਾ ਹੈ? ਮਾਂ ਤੁਹਾਡੀ ਦਾ ਸਾਰਾ ਕਸੂਰ ਆ ਤਾਂ ਕੱਢਣ ਤੁਸੀਂ ਮੇਰੇ ਭਰਾ ਸਾਹਮਣੇ ਵੀ ਮੇਰਾ ਕਸੂਰ ਡਏ ਜੇ। ਨਾ ਮੈਂ ਕੀ ਕੀਤਾ ਵਾ? ਮੈਂ ਤੇ ਫੇਰ ਫੇਰ ਬਥੇਰਾ ਐਡਜਸਟ ਕਰਨ ਦੀ ਕੋਸ਼ਿਸ਼ ਕੀਤੀ ਸੀ ਤੁਹਾਡੇ ਘਰ, ਪਰ ਨਹੀਂ ਹੋ ਸਕਿਆ। ਆਪਣੀ ਮਾਂ ਦਾ ਕਸੂਰ ਨਾ ਕੱਢਿਓ, ਜਿੰਨੇ ਵਾਲ ਮੂੰਹ ਮੱਖਣ ਚੋਂ ਬਾਹਰ ਕੱਢ ਕੇ ਮਾਰਿਆ।
ਆ ਭਾਜੀ ਵੇਖ ਲਓ, ਐਡਜਸਟ ਉਦੋਂ ਕਰਨਾ ਹੈ ਕਿ ਐਡਜਸਟ ਹੁਣ ਕਰਨਾ ਹੈ? ਐਡਜਸਟ ਤੇ ਹੁਣ ਕਰਨ ਦੇ ਆ। ਚਲ ਜੇ ਦੋ ਚਾਰ ਦਿਨ ਮਾੜੇ ਜਿਹੇ ਟਾਈਮ ਆ ਗਿਆ ਵਾ ਕਿਤੇ, ਉਹ ਵੀ ਤੁਹਾਨੂੰ ਦੱਸਣ ਚਲ ਗਈ ਜੇ, ਤੇ ਫਿਰ ਕਿਹੜੀ ਗੱਲ ਆ?
ਤੂੰ ਕਹਿੰਦਾ ਤਾਂ ਤੈਨੂੰ ਚੰਗੀ ਨੌਕਰੀ ਤੇ ਲਵਾ ਦਿੰਦਾ ਵਾ, ਆਪਣਾ ਸ਼ਹਿਰ 'ਚ ਪੂਰਾ ਸਿੱਕਾ ਚੱਲਦਾ ਵਾ।
ਉਹ ਤਾਂ ਪਤਾ ਮੈਨੂੰ ਭਾਜੀ, ਇਦਾਂ ਦੀ ਕੋਈ ਗੱਲ ਨਹੀਂ ਹੈ। ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ, ਮੈਂ ਤੁਹਾਡੇ ਕੋਲ ਹੀ ਆਉਣਾ ਸੀ, ਪਰ ਤੁਸੀਂ ਫਿਕਰ ਨਾ ਕਰੋ, ਹਾਲੀ ਲੋੜ ਨਹੀਂ ਮੈਨੂੰ ਇਹ ਚੀਜ਼ ਦੀ। ਕੋਈ ਨਹੀਂ, ਕੰਮ ਕਰਦੀ ਗੱਲ ਆ, ਕੰਮ ਅੱਜ ਨਹੀਂ ਤੇ ਕੱਲ ਲੱਭ ਹੀ ਜਾਣਾ ਮੈਨੂੰ, ਕੋਈ ਚੱਕਰ ਨਹੀਂ ਹੈ। ਮਿਹਰ ਮਿਹਰਬਾਨੀ ਭਾਈ ਤੁਹਾਡੀ ਬਹੁਤ ਬਹੁਤ।
ਜੇ ਜੇ ਨਹੀਂ ਤਾਂ ਪੈਸੇ ਲਾ ਕੇ ਤੈਨੂੰ ਬਾਹਰ ਘੱਲ ਦਈਏ।
ਉਹ ਨਹੀਂ ਨਹੀਂ ਭਾਜੀ,
ਕੋਈ ਗੱਲ ਨਹੀਂ, ਇੰਨੇ ਕੁ ਅਸੀਂ ਰੱਖੇ ਆ ਸਾਂਭ ਕੇ, ਲਾ ਸਕਦੇ ਆ।
ਨਹੀਂ ਭਾਜੀ, ਮੈਂ ਬਾਹਰ ਜਾ ਕੇ ਕਰਨਾ। ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਵਾਹੀ ਕਰਦਾ ਆ, ਵਾਹੀ ਕਰਨ ਵਾਲਾ ਜੱਟ ਆ। ਅੱਜ ਨਹੀਂ ਤੇ ਕੱਲ ਕਰਨਾ ਤਾਂ ਮੈਨੂੰ ਫੇਰ ਹੋਣਾ, ਮਿੱਟੀ ਨਾਲ ਮਿੱਟੀ ਹੋਣਾ ਪੈਣਾ ਵਾ। ਇਹ ਕਰਕੇ ਮੇਰਾ ਸੂਤਰ ਨਹੀਂ ਉੱਥੇ ਹੋਣਾ, ਇੱਥੇ ਸਹੀ ਰਹਿਣਾ ਭਾਜੀ ਮੇਰਾ।
ਚੱਲ ਇਹ ਘਰ ਦਾ ਛੱਡ ਖੜਾ ਹੁਣ, ਚੱਲ ਤੈਨੂੰ ਮੈਂ ਚਾਬੀ ਦਿੰਦਾ ਸ਼ਹਿਰ ਤੇ ਉੱਥੇ ਰਹਿ ਸੋਹਣੇ ਘਰ 'ਚ।
ਆਹੋ, ਠੀਕ ਤੇ ਕਹਿਣ ਡੇ ਆ ਭਾਜੀ, ਚਾਬੀ ਲੈ ਲੈਨੇ ਆ। ਨਾਲੇ ਸਾਡੇ ਵਾਸਤੇ ਉਹਨਾਂ ਨੇ ਇੰਨਾ ਕੀਤਾ ਵਾ ਤੇ ਅਸੀਂ ਜਾ ਕੇ ਕਿਸੇ ਚੱਜ ਦੇ ਘਰ 'ਚ ਰਹਿੰਦੇ ਆ। ਰਣਜੀਤ ਸਹੀ ਤੇ ਕਹਿਣ ਡੇ ਆ, ਇੱਥੇ ਮੇਰਾ ਵੀ ਦਮ ਘੁੱਟਦਾ ਵਾ ਹਨਾ, ਬਹੁਤ ਘੱਟ ਜਗ੍ਹਾ ਵਾ, ਮੈਨੂੰ ਵੀ ਆਦਤ ਨਹੀਂ ਹੈਗੀ ਰਹਿਣ ਦੀ। ਠੀਕ ਤੇ ਕਹਿਣ ਡੇ ਆ।
Shammi, ਮੇਰੀ ਗੱਲ ਸੁਣ, ਜੇ ਕਿਤੇ ਕਮਾਈ ਕਰ ਕਰਕੇ ਨਾ ਮੈਂ ਦੋਵਾਂ ਚੌਵਾਂ ਕਿੱਲਿਆਂ ਤੋਂ ਦਸ ਬਾਰਾਂ ਕਿੱਲੇ ਬਣਾ ਸਕਦਾ ਨਾ ਮੈਂ, ਤੇ ਇੰਨੀ ਕੁ ਕਾਬਲੀਅਤ ਹੈਗੀ ਮੇਰੇ 'ਚ ਕਿ ਮੈਂ ਉਹਦੇ ਪੈਰਾਂ ਤੇ ਖੜਾ ਹੋਇਆ। ਨਾਲੇ ਜਿਹੜੇ ਅੱਜ ਮੇਰਾ ਹਾਲਤ ਵੇਖ ਕੇ ਮੈਨੂੰ ਗੱਲਾਂ ਕਰਨ ਦਾ ਹੈ ਨਾ, ਕੱਲ ਨੂੰ ਇੰਨੇ ਕਾਬਲ ਹੋ ਜਾਊਂਗਾ ਮੈਂ ਕਿ ਸਾਰਿਆਂ ਨੂੰ ਜਵਾਬ ਦੇ ਸਕਾਂ। ਭਾਈ ਤੁਸੀਂ ਫਿਕਰ ਨਾ ਕਰੋ ਸਾਡੀ, ਮੈਂ ਆਪਣੇ ਆਪ ਸਾਂਭ ਲੈਣਾ ਸਾਰਾ ਕੁਝ।
ਗੱਲ ਆ, ਜੇ ਤੂੰ ਇੰਨੇ ਜੋਗਾ ਹੈਗਾ ਤਾਂ ਕੁਝ ਕਰਕੇ ਤਾਂ ਵਿਖਾ ਸਾਨੂੰ, ਪਤਾ ਲੱਗੇ ਸਾਨੂੰ ਵੀ ਤੂੰ ਕਰ ਸਕਦਾ ਕੁਝ।
ਭਾਜੀ ਤੁਹਾਨੂੰ ਮਾਣ ਹੀ ਹੋਊਗਾ, ਨਾਲੇ ਸ਼ੁਕਰਗੁਜ਼ਾਰ ਹਾਂ ਮੈਂ, ਇਹ ਵੀ ਦਿਨ ਵੇਖਣ ਦਾ ਮੈਨੂੰ ਮੌਕਾ ਮਿਲਿਆ ਵਾ। ਜੇ ਸਾਡੀ ਮਾਂ ਨੇ ਇਹਨਾਂ ਨੂੰ ਪਾਲਿਆ ਨਾ ਇੱਥੇ ਤੱਕ, ਚਲ ਅੱਜ ਧੱਕਾ ਵੀ ਦਿੱਤਾ ਵਾ, ਆਹ ਦਿਨ ਵੇਖਣਾ ਪੈਂਦਾ ਨਾ, ਇਹ ਦਿਨ ਦਾ ਸ਼ੁਕਰ ਮਨਾਉਣਾ ਮੈਂ ਕਿ ਮੈਂ ਕੁਛ ਨਾ ਕੁਛ ਕਰੂੰਗਾ ਤੇ ਕਰਕੇ ਵਿਖਾਊਂਗਾ ਤੇ ਸਾਰੀ ਦੁਨੀਆ ਨੂੰ ਦਿਖਾ ਦੂੰਗਾ ਕਿ ਸਾਰੀ ਜ਼ਿੰਦਗੀ ਮੈਂ ਮਿਹਨਤ ਹੀ ਕੀਤੀ ਆ, ਕਦੀ ਕਿਸੇ ਦੇ ਗਾੜੀ ਹੱਥ ਨਹੀਂ ਅੱਡਿਆ।
ਆਹੋ, ਹੁਣ ਇਹੋ ਕੁਝ ਕਹੋਗੇ, ਕਿਤੇ ਮਾਂ ਦਾ ਥੋੜੀ ਤੁਸੀਂ ਕਸੂਰ ਕੱਢਣਾ ਵਾ।
ਤੇ ਥੋੜਾ ਮੌਕਾ ਵੀ ਤਾਂ ਮਿਲ ਲੈਂਦੇ, ਕੋਈ ਟਾਈਮ ਹੀ ਹੁੰਦਾ ਬੰਦੇ ਕੋਲ।
ਚਲੋ ਭਾਜੀ, ਜੇ ਨਹੀਂ ਮੰਨਦੇ ਨਾ ਤੇ ਕੋਈ ਗੱਲ ਨਹੀਂ, ਤੁਸੀਂ ਵਾਧੂ ਫਿਕਰ ਕੀਤਾ ਇਹਨਾਂ ਦਾ।
ਭਾਜੀ।
ਜੇ ਇਹਨਾਂ ਨੂੰ ਨਹੀਂ ਪਚਣ ਡਿਆ ਤੇ ਕੋਈ ਨਹੀਂ, ਫਿਰ ਰਹਿਣ ਤੋਂ ਧੱਕੇ ਖਾਂਦੇ ਇਹਨਾਂ ਨੂੰ।
ਭਾਜੀ, ਤੁਸੀਂ ਇਹਦੀਆਂ ਗੱਲਾਂ ਤੇ ਨਾ ਜਾਓ, ਤੁਹਾਡੀ ਮਿਹਰਬਾਨੀ, ਤੁਸੀਂ ਘਰੇ ਆਏ ਜੇ। ਚਲੋ ਆਪਣਾ ਸਮਝ ਕੇ ਤੁਸੀਂ ਇੰਨਾ ਕੁਝ ਕਰਨ ਦੇ ਜੇ ਮੇਰੇ ਲਈ, ਪਰ ਮੇਰੀ ਗੱਲ ਸੁਣੋ ਭਾਜੀ, ਮੇਰਾ ਜ਼ਮੀਰ ਨਹੀਂ ਮੰਨਦਾ ਇਹ ਗੱਲਾਂ ਨੂੰ। ਤੁਸੀਂ ਇਹ ਵੀ ਤਾਂ ਸੋਚੋ ਮੈਂ ਬੰਦਾ ਕਿੱਦਾਂ ਦਾ, ਜੇ ਆਪਣੇ ਜ਼ਮੀਰ ਤੇ ਖੜਾ ਤਾਂ ਕੁਛ ਨਾ ਕੁਛ ਤਾਂ ਕਰੂੰਗਾ ਹੀ ਨਾ।
ਚੱਲ ਠੀਕ ਆ Shammi, ਜੇ ਕਿਸੇ ਚੀਜ਼ ਦੀ ਲੋੜ ਹੋਈ ਤੇ ਸਾਨੂੰ ਦੱਸ ਦੀ, ਤੇਰੇ ਨਾਲ ਖੜੇ ਆ। ਚਲੋ ਠੀਕ ਹੈ, ਮੈਂ ਬਾਕੀ ਮਾਸੀ ਜੀ ਉਹਨਾਂ ਦੀ ਗੱਲ ਨਾਲ ਸਾਰੀ ਨਾਲ ਸਹਿਮਤ ਆ। ਜੋ ਵੀ ਉਹਨਾਂ ਫੈਸਲਾ ਲਿਆ ਵਧੀਆ ਲਿਆ, ਕਿਉਂਕਿ ਬੱਚਿਆਂ ਨੂੰ ਆਪ ਵੀ ਕੁਝ ਕਰਕੇ ਵਿਖਾਉਣਾ ਚਾਹੀਦਾ। ਹੁਣ ਲੱਗ ਜੂ ਪਤਾ ਤੁਸੀਂ ਕੀ ਕਰਦੇ ਜੀ। ਚੰਗਾ Shammi, ਫਿਰ ਠੀਕ ਆ, ਚੱਲਦੇ ਆ।
ਬੈਠੋ ਭਾਜੀ, ਮੇਰੀ ਗੱਲ ਸੁਣੋ, ਤੁਸੀਂ ਨਾ ਇਹਨਾਂ ਦੀ ਗੱਲ ਦਾ ਕੋਈ ਗੁੱਸਾ ਨਾ ਕਰਿਓ। ਭਾਜੀ, ਇਹਨਾਂ ਨੇ ਤਾਂ ਸਾਰਾ ਕਸੂਰ ਹੀ ਮੇਰਾ ਕੱਢਤਾ। ਚਲੋ ਮੈਂ ਮੰਨਦੀ ਆ ਕਿ ਮੇਰੇ ਕੋਲੋਂ ਵੀ ਕੁਝ ਗਲਤੀਆਂ ਹੋਈਆਂ ਵਾ, ਪਰ ਵੇਖੋ ਨਾ, ਜ਼ਿਆਦਾ ਕਸੂਰ ਤੇ ਮੰਮੀ ਜੀ ਦਾ। ਏਡੀ ਕਿਹੜੀ ਗੱਲ ਹੁੰਦੀ ਆ, ਆ ਧੀਆਂ ਪੁੱਤਾਂ ਕੋਲੋਂ ਗਲਤੀਆਂ ਹੁੰਦੀਆਂ ਰਹਿੰਦੀਆਂ ਵਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਬੱਚਿਆਂ ਨੂੰ ਚੁੱਕ ਕੇ ਤੇ ਘਰੋਂ ਧੱਕਾ ਦੇ ਦਿਓ। ਅੱਜ ਉਹਨਾਂ ਨੇ ਮਾਂ ਨੇ ਇੰਨਾ ਕੁਝ ਕਰਤਾ, ਪਰ ਫਿਰ ਵੀ ਰਣਜੀਤ ਇਹਦੇ ਬਾਵਜੂਦ ਵੀ ਮਾਂ ਦਾ ਕਸੂਰ ਨਹੀਂ ਕੱਢਣ ਡੇ।
ਚੱਲ ਠੀਕ ਹੈ ਰਣਜੀਤ ਸਿੰਘ, ਕੋਈ ਨਹੀਂ ਆ, ਤੇਰੇ ਸੱਸ ਸਹੁਰੇ ਦੀ ਜਗ੍ਹਾ ਅਸੀਂ ਖਲੋਤੇ ਆ, ਜੇ ਫਿਰ ਵੀ ਕਿਸੇ ਰਕਮ ਦੀ ਕੋਈ ਲੋੜ ਹੋਈ ਤੇ ਦੱਸੀ। ਚੰਗਾ।
ਬਾਕੀ ਭਾਜੀ, ਮੈਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਚਲੋ ਜਿਹੜੀਆਂ ਗਲਤੀਆਂ ਮੈਂ ਕੀਤੀਆਂ ਨਾ, ਅੱਗੇ ਤੋਂ ਇਹ ਨਹੀਂ ਹੋਣਗੀਆਂ।
ਕੋਈ ਗੱਲ ਨਹੀਂ ਭਾਜੀ।
ਮੈਂ ਨਹੀਂ ਚਾਹੁੰਦੀ ਕਿ ਮੇਰੇ ਵੱਡੇ ਭਰਾ ਸਾਹਮਣੇ ਕੋਈ ਸ਼ਰਮਿੰਦਾ ਕਰੇ ਮੈਨੂੰ।
ਚੱਲ ਠੀਕ ਹੈ Shammi, ਚੰਗਾ ਫਿਰ ਮੈਂ ਚੱਲਦਾ ਹੁਣ। ਇਹ ਜਿਹੜੇ ਰਿਸ਼ਤੇ ਆ ਨਾ ਫੁੱਲਾਂ ਵਰਗੇ ਹੁੰਦੇ ਆ ਤੇ ਇਹ ਕੰਡਿਆਈ ਨਾ ਕਿਤੇ ਬਦਲ ਜਾਣ, ਉਹ ਨਾ ਵੀ ਅਸੀਂ ਕੁੜਮਾਚਾਰੀ ਚ ਕੂੰ ਸਹਿਣ ਵੀ ਇੱਕ ਦੂਜੇ ਨਾਲ ਜਾਈਏ। ਚੱਲ ਠੀਕ ਆ, ਚੰਗਾ ਫਿਰ। ਅੱਗੇ ਤੇ ਤੇਰੀ ਸੱਸ ਬਥੇਰਾ ਤੇਰੇ ਨਾਲ ਕਰਦੀ ਰਹੀ ਆ। ਚੰਗਾ, ਚੱਲਦੇ ਹੁਣ।
ਠੀਕ ਹੈ ਭਾਜੀ।